ਨੂੰ ਹੁਕਮ ਤਾਂ ਕਰਦਾ ਵੇ, ਅਸੀਂ ਦਿੰਦੇ।
ਮੇਰੇ ਮਗਰ ਪੈ ਜਾਂਦੇ ਹੋ।
ਨਹੀਂ ਕਹਿੰਦੀ ਮੈਂ ਮੈਂ ਜਾਊਂ ਕਲਾਣੇ, ਲੈ ਆਪਾਂ ਮਰ ਗਈਆਂ।
ਮੈਂ ਆਪ ਹੀ ਜਾਊਂ ਕਲਾਣੇ, ਕਿਸੇ ਨੇ ਨਹੀਂ ਜਾਣਾ ਹੈਗਾ, ਮੈਂ ਜਾਊਂਗੀ। ਤੂੰ ਕੰਮ ਕਰੀ, ਇਹਨੂੰ ਕੰਮ ਲਾ ਲੈ ਵੀ, ਇਹ ਤੈਨੂੰ ਔਖਾ ਕਰੂਗੀ ਇਹ ਨਹੀਂ।
ਕਿਉਂ? ਮੇਰਾ ਭਰਾ ਵੀ ਜਾਊਗਾ, ਅਸੀਂ ਵੀ ਜਾਵਾਂਗੇ।
ਨਾ
ਸੁੱਖ ਫੋਨ ਲਾਇਆ ਸੀ, ਕਹਿੰਦਾ ਆ ਕੇ ਜਾਈ ਤੂੰ।
ਕਹਿਣਾ ਕੀ ਹੈ ਵੀਰੇ, ਉਹ ਮੇਰੀ ਸਹੇਲੀ ਦੇ ਬਰਥਡੇ ਦੀ ਪਾਰਟੀ ਨਹੀਂ ਸੀ, ਉੱਥੇ ਜਾਣਾ ਸੀ, ਸਾਲ ਬਾਅਦ ਤਾਂ ਪ੍ਰੋਗਰਾਮ ਆਇਆ ਸੀ ਕੋਈ।
ਹੂੰ ਹੂੰ
ਮੈਂ ਪੰਜ ਹਜ਼ਾਰ ਰੁਪਈਆ ਮੰਗ ਲਿਆ, ਉਹਦੇ ਪਿੱਛੇ ਘਰੇ ਕਲੇਸ਼ ਪਾ ਲਿਆ ਪਹਿਲਾਂ ਤਾਂ।
ਅੱਛਾ।
ਤੇ ਜੇ ਸੁੱਖ ਨੂੰ ਨਾਲ ਜਾਣ ਲੱਗੀ, ਐਡੇ ਐਡੇ ਗੰਦੇ ਕੱਪੜੇ ਪਾ ਕੇ ਤੇ ਉੱਥੇ ਵਗ ਗਿਆ।
ਹੂੰ
ਮੈਂ ਗਾਂਹ ਨਾਲ ਗਈ ਨਹੀਂ। ਉੱਥੇ ਇੰਨੇ ਵਧੀਆ ਪਰਸਨੈਲਿਟੀ ਵਾਲੇ ਲੋਕ ਸੀ, ਤੁਹਾਨੂੰ ਵੀ ਪਤਾ।
ਚੱਲ ਨਾ- ਨਾਲ ਤਾਂ ਨਾ ਜਾਂਦਾ, ਕੋਈ ਚੱਕਰ ਨਹੀਂ ਸੀ। ਫਿਰ ਪੰਜ ਹਜ਼ਾਰ ਕੀ ਤੋਂ ਮੰਗੂ ਬੰਦਾ?
ਹਾਂ ਵੀਰੇ, ਉਹੀ ਤਾਂ ਗੱਲ ਹੈ।
ਫਿਰ ਮੈਂ ਗੱਲ ਕਰੂ ਸੁੱਖ ਨਾਲ।
ਕਰਨੀ ਪਊਗੀ ਫਿਰ ਹੁਣ, ਕਈ ਮੈਨੂੰ ਜਾਂਦੇ ਨੇ।
ਫਿਰ ਹੁਣ ਪ੍ਰੋਗਰਾਮਾਂ 'ਚ ਤਾਂ ਪੈਸਿਆਂ ਦੀ ਲੋੜ ਹੁੰਦੀ ਹੈ ਭੈਣੇ, ਦੇਖ ਨਾ।
ਹਾਂ, ਨਾਲੇ ਸਾਲ ਤੋਂ ਆਇਆ, ਮੈਂ ਕਿਹੜਾ ਨਿੱਤ ਰੋਜ਼ ਮੰਗਦੀ ਆ।
ਨਾ ਕੋਈ ਗੱਲ ਨਹੀਂ, ਮੈਂ ਕਰੂੰ। ਤੇਰੀ ਮੰਮੀ ਨੂੰ ਬੋਲ ਮਾਰ।
ਲੈ ਭਾਈ, ਬੋਲ ਮਾਰਨ ਦੀ ਕੀ ਲੋੜ ਆ, ਮੈਂ ਤਾਂ ਆ ਗਈ।
ਬਹਿ ਜਾਓ ਜੀ ਇੱਥੇ ਬਹਿ ਜਾਓ।
ਬਹਿ ਗਏ।
ਅਰਸ਼ ਕਹਿੰਦੀ ਪੈਸਿਆਂ ਪਿੱਛੇ ਲੜਦੇ ਆ ਇਹ।
ਸਾਫ ਸਿਰ ਦੇ ਪੈਸੇ ਹੁੰਦੇ ਆਏ ਤਾਂ ਨਹੀਂਗਾ ਵੀ ਆਏ ਗੇੜੇ ਪੰਜ ਹਜ਼ਾਰ ਪੰਜ ਹਜ਼ਾਰ, ਛੇ ਮਹੀਨੇ ਸੌਦਾ ਲਿਆਵਾਂਗੇ ਭਾਈ। ਤੈਨੂੰ ਵੀ ਪਤਾ ਕਬੀਲਦਾਰੀਆਂ ਕਿੰਨੀਆਂ ਘਰੇ ਔਖੀਆਂ ਬੰਨਣੀਆਂ ਆਈਆਂ।
ਲੈ ਪੁੱਤ ਪਾਣੀ।
ਬਹਿ ਜਾਓ ਜੀ ਤੁਸੀਂ।
ਬੈਠੇ ਕੋਈ।
ਉਹ ਤਾਂ ਚੱਲ ਠੀਕ ਆ ਬਈ, ਇਹ ਤਾਂ ਕਹਿੰਦੇ ਵੀ ਅਸੀਂ ਸਾਲ ਬਾਅਦ ਤਾਂ ਪ੍ਰੋਗਰਾਮ ਆਇਆ ਸੀ, ਕਿਹੜਾ ਰੋਜ਼ ਹੀ ਖਰਚਾ ਕਰਦੇ ਆ।
ਇਹ ਤਾਂ ਭਾਈ ਰੋਜ਼ ਦਾ ਹੈਗਾ, ਸਾਲ ਬਾਅਦ ਨਹੀਂ, ਇਹ ਤਾਂ ਰੋਜ਼ ਦੀ ਆ। ਸਾਲ ਬਾਅਦ ਤਾਂ ਤੈਨੂੰ ਕਹਿੰਦੀ ਆ ਇਹ।
ਕਿੱਦਣ ਕੁ ਪੈਸੇ ਮੰਗ ਲਏ ਮੈਂ ਤੁਹਾਡੇ ਤੋਂ? ਹੁਣ ਹੀ ਮੰਗੇ ਸੀਗੇ ਇੱਕ ਪੰਜ ਹਜ਼ਾਰ ਰੁਪਈਆ।
ਤੇ ਤਾਂ ਤੇ, ਅਹ, ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਉਹਦੀ ਕਹਿ ਦੂਗੀ ਫਲਾਨੇ ਦੇ ਪਾਰਟੀ ਤੇ ਢਮਕੇ ਦੇ ਪਾਰਟੀ, ਅਸੀਂ ਤਾਂ ਉੱਥੇ ਜਾਣਾਗਾ। ਐਂ ਤਾਂ ਨਹੀਂ ਕਰ ਭਾਈ ਵਸਦੇ ਹੁੰਦੇਗੇ।
ਕਾਲੇ ਵੀਰੇ, ਇਹਨਾਂ ਨੂੰ ਤਾਂ ਕੁਛ ਪਤਾ ਨਹੀਂ, ਪੇਂਡੂ ਨੇ ਇਹ ਤਾਂ, ਨਾ ਪੜ੍ਹਨ ਲਿਖਣ ਦਾ ਕੁਛ ਪਤਾ ਤੇ ਨਾ ਇਹਨਾਂ ਨੂੰ ਕਿਸੇ ਪ੍ਰੋਗਰਾਮ ਦਾ ਪਤਾ।
ਪੁੱਤ ਮੈਂ ਸੌ ਦੀ ਇੱਕ ਮਕਾਮਾ ਤੈਨੂੰ, ਪੰਦਰਾਂ ਪੰਦਰਾਂ ਸੌ ਦੀਆਂ ਤਾਂ ਜੁੱਤੀਆਂ ਆਉਂਦੀਆਂ ਨੇ ਹਨਾ, ਆਹ ਚੱਪਲਾਂ ਦਾ ਜੋੜਾ ਸਾਲ ਭਰ ਕੱਟ ਜੇ ਮਨ ਕਰੇ।
ਹੂੰ
ਅਸੀਂ ਤਾਂ ਕਿਤੇ ਪਾਇਆ ਨਹੀਂਗਾ।
ਫੇਰ ਭਾਈ ਜਦੋਂ ਕਿਧਰੇ ਜਾਣਾ ਫਿਰ ਦੇ ਪੰਜ ਹਜ਼ਾਰ, ਦਿਓ ਪੰਜ ਹਜ਼ਾਰ, ਕਿੱਥੋਂ ਆਊ ਭਈ?
ਚਲੋ ਉਹ ਤਾਂ ਹੀ ਫਿਰ ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਪੈਂਦਾ ਨਾ, ਹੁਣ ਕੱਪੜਾ ਲੀੜਾ ਵੀ ਜ਼ਰੂਰੀ ਆ।
ਫਿਰ ਆਪਦਾ ਘਰ ਵੀ ਦੇਖੇ ਪੁੱਤ, ਨਿਰਾ ਪੂਰਾ ਜਵਾਨਾ ਵੀ ਨਾ ਦੇਖੇ।
ਹੈਂ।
ਹੁਣ ਅਸੀਂ ਤਾਂ ਦੋਏ ਜਣੀਆਂ ਉਹੀ ਪਰ ਵਾਲੀਆਂ ਚੁੰਨੀਆਂ 'ਚ ਵੀ ਇੱਕ ਹੀ ਗਰਮੀ ਕੱਢ ਲਈਏ ਮਨ ਕਰੇ। ਬਾਕੀ ਇਹਨਾਂ ਨੂੰ ਤਰਸਣ ਨਹੀਂ ਦਿੰਦੇ, ਕਿਸੇ ਚੀਜ਼ ਤੋਂ ਨੀ ਤਰਸਣ ਦਿੱਤਾ ਇਹਨਾਂ ਨੂੰ।
ਤੁਹਾਨੂੰ ਤਾਂ ਕਿਸ ਚੀਜ਼ ਦੀ ਨੌਲੇਜ ਹੀ ਹੈ ਨਹੀਂ।
ਦੱਸ, ਜਿਹੜੀ ਚੀਜ਼ ਮੰਗਦੇ ਨੇ ਪੁੱਤ ਇਹਨਾਂ ਨੂੰ ਹਾਜ਼ਰ ਹੁੰਦੀ ਹੈ। ਅਸੀਂ ਬੇਸ਼ੱਕ ਕੋਈ ਕਿਵੇਂ ਮਰਜ਼ੀ ਰਹੀਏ, ਪਰ ਇਹਨਾਂ ਨੂੰ ਹਾਜ਼ਰ ਕਰਦੇ ਹਾਂ ਅਸੀਂ ਚੀਜ਼ ਉਹੀ।
ਹੋਰ ਕੀ ਹਾਲ ਕਾਲੇ?
ਠੀਕ ਆ ਬਾਈ, ਵਧੀਆ।
ਹੋਰ ਠੀਕ ਆ? ਕਦੋਂ ਕੁ ਆਇਆ ਸੀ?
ਹੁਣੀ ਆ ਕੇ ਬੈਠਾ ਜੀ ਥੋੜਾ ਬਾਰਵੀਂ ਕੀਤਾ।
ਆਹ ਦੇਖ ਲਓ ਸਾਡੇ ਜਵਾਕ ਦੇ, ਦੇਖ ਲਓ ਮਹਿੰਗੇ ਪਾਏ ਹੋਏ।
ਇਹ ਤਾਂ ਐਂ ਰਹਿੰਦਾ ਝੁੱਡੂ ਬਣ ਕੇ ਹੀ।
ਨਹੀਂ ਉਹ
ਉਹਦਾ ਦੱਸਤਾ ਮਾਂ ਮੈਨੂੰ ਲੱਗਦਾ ਮੈਨੂੰ ਦੱਸੀ ਤਾਂ ਹੀ ਤੈਨੂੰ ਬਈ ਤੈਨੂੰ ਪ-
ਉਹ ਤਾਂ ਚੱਲ ਆਇਆ ਬਈ, ਹੁਣ ਸ਼ਹਿਰ 'ਚ ਪ੍ਰੋਗਰਾਮ ਇੱਕ ਦਿਨ ਹੁੰਦਾ।
ਇਹ ਤਾਂ ਇਹ ਤਾਂ ਆਪੇ ਦੀ ਮਿਹਾਤ ਕਰਾਉਣ ਲੱਗ ਗਿਆ ਉਹਦੀ ਭੈਣ।
ਹੁਣ ਤੂੰ ਐਸਾ ਹਿਸਾਬ ਲਾ ਬਈ ਕਾਲੇ, ਉਦੋਂ ਮੈਂ ਸਾਰਾ ਦਿਨ ਟੇਸ਼ਨ ਤੇ ਬੈਠਾ ਰਿਹਾ, ਭੁੱਖਾ ਤੇ ਆਇਆ।
ਹੂੰ ਹੂੰ
ਜੇ ਮੈਨੂੰ ਅੰਦਰ ਲੈ ਜਾਂਦੀ, ਕਿੱਡੀ ਕੁ ਵੱਡੀ ਗੱਲ ਸੀ ਬਈ।
ਉਹ ਬਾਈ ਉਹ ਭੁੱਖਾ ਤੇ ਬੈਠਣ ਦੀ ਕੀ ਲੋ ਭੁੱਖਾ ਤੇ ਬੈਠਣ ਦੀ ਕੀ ਲੋੜ ਸੀ?
ਕੱਪੜੇ ਚਾਹੀਦੇ ਪਾਏ ਹੁਣ ਤਾਂ ਬੰਦੇ ਲੱਗ ਜਾਵੇ।
ਤੁਸੀਂ ਪਹਿਲਾਂ ਹੀ ਗੌਰ ਨਾਲ ਕਿ ਜਦੋਂ ਤੈਨੂੰ ਪਤਾ ਸ਼ਹਿਰ 'ਚ ਜਾਣਾ
ਬਈ ਕੱਪੜੇ ਹੁਣ ਮੈਂ ਫੇਰ ਹੀ ਪਾ ਮੇਰੇ ਕੋਲ ਹੋਣਗੇ ਯਾਰ।
ਜਦੋਂ ਭਾਈ ਇਹ ਪੰਜ ਪੰਜ ਹਜ਼ਾਰ ਦੇ ਲਿਆਉਂਦੀ, ਇਹਨੂੰ ਇੱਕ ਸੂਟ ਇਹਨੂੰ ਲਿਆ ਦਿਆ ਕਰੇ, ਇਹਨੂੰ ਕਿਹੜਾ ਲਿਆਤਾ ਨਹੀਂ
ਫਿਰ। ਹਾਂ
ਹੁਣ ਕਬੀਲਦਾਰ ਬੰਦਾ ਕੱਪੜੇ ਲਿਆਵੇ, ਕਬੀਲਦਾਰੀ ਚਲਾਵੇ।
ਜਾਂਦਾਗਾ।
ਫੇਰ ਪੁੱਤ ਕੰਮ ਨਹੀਂ ਕੋਈ ਕਰਦੀ, ਸਾਡੇ ਨਾਲ ਕਰਾ ਸਕਦੀ ਹੈ ਨਾ ਕੰਮ। ਦੇਖ ਅਸੀਂ ਤਾਂ ਦੋਨੇ ਬੌਲੀਆਂ ਹੋਈਆਂ ਰਹਿੰਦੀਆਂ, ਇਹ ਭਈ ਸਾਰਾ ਦਿਨ ਅੰਦਰ ਪਈ ਰਹਿੰਦੀ ਹੈ ਐਸੀਆਂ ਥੱਲੇ।
ਉਹ
ਆਹ ਜਵਾਕ ਫਿਰਦਾ ਰਹਿੰਦਾ ਬੌਲਾ ਹੋਇਆ।
ਫੇ ਕੰਮ ਕਰਾ ਦੇ ਬਈ। ਨਾਲੇ ਇਸ ਦਾ ਟਾਈਮ ਹੈਗਾ ਹਜੇ, ਇਸ ਦਾ ਟਾਈਮ ਕਿੰਨਾ ਕੁ ਹੋਇਆ ਬਈ ਦੇਖ ਲਾ।
ਇਹੀ
ਜੇ ਭਾਈ ਪੜ੍ਹੀ
ਕਾਲੇ ਵਿੱਚ ਕਰਨੀ
ਚੱਲਣ ਵਾਲੀ ਰੁੱਤ ਆਈ ਆ ਇਹ।
ਲਿਖੀ ਆ ਫਿਰ ਸਾਡੇ ਤੇ ਚੌਧਰ ਤਾਂ ਨਹੀਂ ਕਰਨੀਗੀ।
ਤਾਂ ਲੋਕਾਂ ਦੇ ਕੋਲ ਨਿਕਲੀ ਨਹੀਂ ਕਰਨੀ ਚ।
ਤੁਸੀਂ ਤਾਂ ਬਾਈ ਨਿੱਕੀਆਂ ਨਿੱਕੀਆਂ ਗੱਲਾਂ ਲੈ ਕੇ ਬਹਿ ਗਏ ਜਵਾਕਾਂ ਵਾਂਗੂ।
ਇਹ ਗੱਲ ਨਿੱਕੀ ਜਿਹੀ ਨਹੀਂ ਹੈਗੀ ਪੁੱਤ, ਮਾੜੀ ਥੋੜੀ ਗੱਲ ਤੋਂ ਨਹੀਂ ਅਸੀਂ ਤੈਨੂੰ ਸੱਦਿਆ ਹੈਗਾ।
ਕੋਈ ਲੜਾਈ ਵਾਲੀ ਗੱਲ ਤਾਂ ਹੈ ਨਹੀਂ ਇਹਦੇ ਵਿੱਚ, ਇਹ ਤਾਂ ਤੁਸੀਂ ਆਪ ਵੀ ਸਮਝਾ ਦਿੰਦੇ ਇਹਨੂੰ।
ਚੱਲ ਬਾਈ ਮੇਰੀ ਗੱਲ ਸੁਣ, ਆ ਬੁੜੀਆਂ ਦੀਆਂ ਬੁੜੀਆਂ ਨਾਲ ਰਹਿ ਤੂੰ, ਆਪਾਂ ਖੇਤ ਚੱਲਦੇ ਆ, ਠੀਕ ਆ? ਉਹ ਦੱਸੂ ਤੂੰ ਸਾਰੇ ਗੱਲਾਂ ਮੈਂ, ਤੂੰ ਮੇਰੇ ਨਾਲ ਖੇਤ ਚੱਲ, ਉੱਥੇ ਬਹਿ ਗੱਲ ਕਰਦੇ ਆਪਾਂ, ਠੀਕ ਆ?
ਆਹੋ ਜਾ ਜਾਇਆ ਮੁੰਡੇ ਨਾਲ ਖੇਤ ਜਾਇਆ ਪੁੱਤ।
ਨਾ ਕੋਈ ਗੱਲ ਨਹੀਂ ਹੁੰਦਾ, ਚੱਲ ਤੁਸੀਂ ਨਾ ਬੋਲੋ ਮਾਸੀ ਹੁਣ।
ਆ ਚੱਲੀ, ਉੱਠ
ਲੈ ਆ ਜਾ ਭੈਣੇ, ਆਪਾਂ ਚਾਹ ਕਰ ਲਈਏ।
ਨਾ ਅਸੀਂ ਤਾਂ ਪਹਿਲਾਂ ਵੀ ਨਹੀਂ ਕਿਹਾ ਪੁੱਤ ਕਦੇ। ਚੱਲ
ਆ ਚੱਲੀਏ, ਆ ਉੱਠ ਖੜ।
ਹਾਂ ਚਲ।
ਆ ਜਾ ਭੈਣੇ, ਚਾਹ ਕਰ ਲਈਏ।
ਲੈ ਚਾਹ ਤਾਂ ਬਣ ਗਈ,
ਬਣ ਗਈ ਭੈਣੇ ਚਾਹ?
ਬਣ ਗਈ ਗੁਰਜੀਤ, ਤਾਂ ਰੱਖੀ ਐ, ਦੇਖ ਲਈ ਮੇਮ।
ਤਾਂ ਰੱਖੀ ਆ। ਭਾਈ ਵੀ ਉਹਦੇ ਕਣੀ ਦੇ ਹੋ ਕੇ ਖੜ ਗਿਆ।
ਹਾਂ ਐ ਜਦੋਂ ਆਪਦੇ ਭਾਈ ਨੂੰ ਨਹੀਂ ਘੁੱਟ ਚਾਹ ਦੀ ਕਰਕੇ ਦੇ ਸਕਦੀ, ਆਪਣੇ ਕਰਮਾਂ 'ਚ ਕਿੱਥੇ ਸੁੱਖ ਬੌਲੀਏ।
ਆਪਾਂ ਨੂੰ ਕਿੱਥੇ ਕਰੂਗੀ? ਆਪਾਂ ਤਾਂ ਉਮੀਦ ਹੀ ਨਾ ਕਰ ਇਹ ਤੋਂ।
ਤੂੰ ਕਿੱਥੇ ਭਾਲਦੀ ਨੇਕੜੂਏ ਤੋਂ।
ਬਣ ਗਈ ਚਾਹ? ਆਪ ਆਪਣ ਤਾਂ ਨਹੀਂ, ਆਪਣ ਤਾਂ ਕਰਕੇ ਦੇਣੀ ਪਊਗੀ।
ਤਰੀ ਪਈ ਐ ਬਸ ਬਣਨ ਵਾਲੀ ਐ, ਕੋਈ ਨਹੀਂ ਕਰਨੀ ਪਊਗੀ।
ਹੂੰ ਭਾਈ ਵੀ ਉਹਦੀ ਬੋਲੀ ਬੋਲਣ ਲੱਗ ਗਿਆ ਆ ਕੇ।
ਭਾਈ ਕਿਹੜਾ ਘਾਟਾ, ਭਾਈ ਤਾਂ ਫੋਕਰਾ ਦੇਖ ਕੇ ਮੈਂ ਬਾਹਾਂ ਟੰਗੀ ਫਿਰਦਾ।
ਜੇ ਜਿਹਾ ਭਾਈ ਉਹੀ ਜੀ ਭੈਣ
ਹੋਰ ਕੀ ਨਾ ਦੋਨੇ ਇੱਕੋ ਜਿਹੇ ਨੇ, ਮੈਨੂੰ ਤਾਂ ਉਹ ਵੀ ਤੀਜ ਦਾ ਚੰਦ ਲੱਗਦਾ।
ਤੁਸੀਂ ਮੇਰੇ ਭਾਈ ਦਾ ਕੀ ਮਾੜਾ ਦੇਖ ਲਿਆ?
ਆ ਗਈ।
ਨਹੀਂ ਤੂੰ ਟਿਕ ਜਾ, ਨਹੀਂ ਮੈਂ ਤੈਨੂੰ ਜਾਣਦੀ ਆ ਭੈੜੀਆਂ ਬਾਬਰੀਆਂ ਵਾਲੀ ਨੂੰ। ਆ ਜੁੰਡੇ ਤਾਂ ਤੇਥੋਂ ਸਾਂਭਦੇ ਨਹੀਂ। ਕਿਉਂ ਭਾਈ ਅਸੀਂ ਕਿਹੜਾ ਕੋਈ ਵੱਧ
ਆਹੀ ਤਾਂ ਅਨਪੜ੍ਹਾਂ ਲੋਕਾਂ ਨੂੰ ਪਤਾ ਨਹੀਂ।
ਅਸੀਂ ਕਿਹੜਾ ਭਾਈ ਨੌਕਰ ਰੱਖੇ ਆ?
ਰੋਟੀਆਂ ਖਾਂਦੇ ਆ ਵੀ ਤੂੰ ਘੱਟ ਖਾਂਦੀ ਐ।
ਆਦੇ ਭਾਈ ਨੂੰ ਤਾਂ ਚਾਹ ਕਰਕੇ ਦੇ ਹੀ ਸਕਦੀ ਆ ਤੂੰ।
ਚਾਹ ਕੀ ਕਰਕੇ ਦਵਾਂ? ਦੋ ਗੱਲਾਂ ਨਹੀਂ ਕਰਨੀਆਂ ਮੈਂ ਆਪਦੇ ਭਾਈ ਨਾਲ?
ਗੱਲ ਐ ਕੋਈ ਤੂੰ ਸਣੇ।
ਗੱਲਾਂ ਦਾ ਕਰ ਲਈ ਤੂੰ, ਗੱਲਾਂ ਕਰਨ ਨੂੰ ਸਾਰਾ ਦਿਨ ਹੀ ਪਿਆ ਸੀ ਗੱਲਾਂ ਕਰਨ ਨੂੰ।
ਉੱਤੋਂ ਤੁਸੀਂ ਉਹਨੂੰ ਮੈਨੂੰ ਚੁਗਲੀਆਂ ਨਾਲ ਭਰ ਕੇ ਬਿਠਾਤਾ ਕੋਲੇ।
ਉਹ ਜਵਾਕ ਆ, ਉਹ ਬੌਲਾ ਕਰ ਰੱਖਿਆ ਤੈਂ, ਮੱਤ ਮਾਰਤੀ
ਤੁਸੀਂ ਨੇ ਕਰ ਰੱਖਿਆ, ਮੈਨੂੰ ਕਰਿਆ ਉਰੇ ਲਿਆ ਕੇ ਬੋਲਾ ਤਾਂ।
ਫਿਰ
ਜਵਾਕ ਦੀ, ਮੱਤ ਨਹੀਂ
ਬੋਲ
ਤੂੰ ਪੜ
ਮਾਰਤੀ।
ਦਿਓ ਮੇਰੇ ਭਾਈ ਨੂੰ।
ਨਹੀਂ ਤੇਰਾ ਤੇਰਾ ਭਾਈ ਕਿ ਢੀਸੀ ਲੱਗਿਆ ਗਾ ਸਾਡੇ ਤੇ, ਬਾਹਲਾ ਰੋਹ ਮਾਰਦੀ ਆ ਤੂੰ।
ਕੋਈ ਨਾ ਮੈਂ ਕਰਦੀ ਆ, ਕਰਦੀ ਆ ਤੇਰੇ ਭਾਈ ਨਾਲ ਗੱਲ ਮੈਂ, ਕੋਈ ਨਹੀਂ ਖੇਤ ਗਿਆ ਹੋਇਆ। ਸਮਗਾ ਇਹ ਚਮੜਾ ਤਾਂ ਤੇਰੀ ਸੱਸ ਨੇ ਹੀ ਲੈਤਾ ਤੈਨੂੰ, ਤੇਰੀ ਏਸੇ ਨੇ ਚਮੜਾ ਲਿਆ ਤੈਨੂੰ, ਨਹੀਂ ਜਵਾਕ ਵੀ ਔਖਾ ਕਰਤਾ।
ਆ ਦੇਖ ਲੈ ਬਾਈ ਕਾਲੇ, ਸਾਰਾ ਦਿਨ ਖੇਤਾਂ 'ਚ ਮਰਦਾ, ਕਣਕ ਦੇਖ ਮਾੜੀ ਆ ਮੇਰੀ।
ਕਣਕ ਬਹੁਤ ਵਧੀਆ ਬਾਈ, ਨਾਲੇ ਅਸੀਂ ਤਾਂ ਉਹੀ ਪੰਗਾ ਲੈ ਲਿਆ ਸ਼ਹਿਰ 'ਚ ਰਹਿ ਕੇ, ਖੇਤ ਪਿੰਡਾਂ ਵਰਗੀ ਮੌਜ ਨਹੀਂ ਹੈਗੀ।
ਹੂੰ ਇਹ ਉਹੀ ਤਾਂ ਗੱਲ ਆ ਬਾਈ। ਹੂੰ ਆ ਬਹਿ ਜਾ ਵੀ ਕਾਲੇ, ਉਰੇ ਬਹਿ ਜਾ
ਹੈਂ ਸਾਡੇ ਤਾਂ ਬੁੜੀਆਂ ਹੀ ਮੰਨਦੀਆਂ, ਠੇਕੇ ਤੇ ਲਵਾ ਲੈਂਦੀਆਂ ਨੇ, ਖੇਤ ਵਰਗੀ ਮੌਜ ਕਿੱਥੇ ਆ।
ਬਾਈ। ਇਹਨੂੰ ਕਿਉਂ ਨਹੀਂ ਸਿਖਾਇਆ ਤੁਸੀਂ? ਮਾੜਾ ਮੋਟਾ ਸਿਖਾਇਆ ਜਾਂਦੇ ਕੁਛ ਅਰਸ਼ ਨੂੰ ਤੁਸੀਂ, ਇਹ ਕੀ ਕਦਰ ਕਰਦੇ ਆ ਬੰਦੇ ਦੀ।
ਉਹ ਰੱਖੋ ਇਹ ਬੁੜੀਆਂ ਦੀ ਐਂ ਹੁੰਦੀਆਂ ਨੇ ਗੱਲਾਂ ਹਰੇਕ ਦੇ ਘਰ।
ਹੁਣ ਮੇਰੀ ਗੱਲ ਸੁਣ, ਜੇ ਉਹਦੇ ਮੇਰੇ ਕੋਲ ਕੱਪੜੇ ਚੱਲ ਪੁਰਾਣੇ ਪੁਰਾਣੇ ਕੱਪੜੇ ਸੀ, ਹੈਗਾ ਤਾਂ ਬੰਦੀ ਸੀ ਅਗਰ ਉਹਦੇ ਘਰ ਵਾਲੀ ਸੀਗਾ ਮੈਂ, ਤੇ ਨਾਲ ਲੈ ਜਾਂਦੀ, ਕਿੱਡੀ ਵੱਡੀ ਗੱਲ ਸੀ।
ਹੂੰ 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 ਹੂੰ
ਸਾਰਾ ਦਿਨ ਕੁਲਚੇ ਤੇ ਸਾਰਿਆ ਮੈਂ, ਇੱਕ ਕੁਲਚਾ ਖਾ ਕੇ ਸਾਰਿਆ ਮੈਂ ਸਾਰਾ ਦਿਨ।
ਉਹ ਫਿਰ
ਘਰੇ ਮੈਂ ਤਾਂ ਨਹੀਂ ਆਇਆ, ਮੈਂ ਫਿਰ ਭਕਾਈ ਹੂੰ ਮੇਰੀ, ਪਹਿਲਾਂ ਛੱਡ ਕੇ ਜਾਊਂ ਫਿਰ ਲੈ ਕੇ ਜਾਊਂਗਾ।
ਉਹ ਬਾਈ ਤੂੰ ਦੋ ਦਿਨ ਪਹਿਲਾਂ ਗੌਰ ਕਰ ਲੈਂਦਾ ਕੱਪੜੇ ਲੀੜੇ ਦੀ।
ਨਾਲੇ ਕੱਪੜੇ ਦੀ ਗੌਰ ਕਰਨ ਨੂੰ ਕਿਹੜਾ ਬਈ ਕਾਲੇ ਮੈਂ ਨੰਗਾ ਗਿਆ ਸੀਗਾ, ਕੱਪੜੇ ਤਾਂ ਪਾ ਕੇ ਗਿਆ ਸੀਗਾ। ਤੇ ਬਾਕੀ ਮੈਨੂੰ ਤਾਂ ਮੌਕੇ ਤੇ ਦੱਸਿਆ ਜਮਾ ਉਹਨੇ ਵੀ ਜਾਣਾ ਆਪਾਂ ਨੇ।
ਉਹ ਐ ਉਹ ਐ ਨਹੀਂ ਬਾਈ, ਸ਼ਹਿਰ ਦੇ ਮਾਹੌਲ ਦੇ ਹਿਸਾਬ ਨਾਲ ਜਿਹੋ ਜਿਹਾ ਮੰਨ ਲਾ ਹੁੰਦਾ ਬੰਦੇ ਨੂੰ ਕਰਨਾ ਹੀ ਪੈਂਦਾ ਦੇਖ।
ਉਹ ਬਾਈ ਇਹ ਉੱਥੇ ਮੈਨੂੰ ਬਾਹਰ ਤਾਂ ਨਹੀਂ ਕੱਢਦੇ ਹੀ, ਕਹਿ ਦਿੰਦੀ ਮੇਰੇ ਘਰ ਵਾਲਾ ਗਾ। ਹਾਂ
ਉਹ ਫਿਰ ਅਗਲਾ ਕਹਿੰਦਾ ਵੀ ਪਤਾ ਨਹੀਂ ਕਿਵੇਂ ਜਿਹਾ ਵੀ ਕਿਹੋ ਜਿਹੇ ਰਿਸ਼ਤੇਦਾਰ ਲੱਭ ਰੱਖੇ ਇਹਨਾਂ ਨੇ ਹਨਾ। ਸਾਡੇ ਵੀ ਹੁਣ ਹੂੰ
ਚੱਲ ਉਹ ਤਾਂ ਬਾਈ ਛੱਡ ਯਾਰ, ਫਿਰ ਘਰੇ ਦਾ ਕੰਮ ਕਰ ਲਈ, ਘਰੇ ਵੀ ਨਹੀਂ ਕੰਮ ਕਰਦੀ ਕੋਈ।
ਚਲ ਹੁਣ ਹੌਲੀ ਹੌਲੀ ਸੁਭਾਅ ਪੈ ਜੂ, ਉੱਥੇ ਲਾਈ ਨਹੀਂ ਨਾ ਕੰਮ ਤੇ। ਹੁਣ ਸਾਡੇ ਤਾਂ ਸ਼ਹਿਰਾਂ ਵਾਲਾ ਮਾਹੌਲ ਆ, ਤੈਨੂੰ ਪਤਾ ਚਾਹੇ ਜਿਹਾ ਬੰਦਾ ਸ਼ਹਿਰ 'ਚ ਰਹਿੰਦਾ ਹੈ ਨਾ, ਉਹ ਜਿਹੀ ਚੇਂਜ ਹੋ ਜਾਂਦੀਆਂ ਬੁੜੀਆਂ।
ਬਾਕੀ ਤੁਸੀਂ ਪਹਿਲਾਂ ਦੱਸ ਦਿੰਦੇ ਬਾਈ, ਉਹ ਤਾਂ ਤੁਸੀਂ ਕਹੀ ਗਏ ਬਹੁਤ ਕੰਮ ਕਰਦੀ ਹੈ ਕੁੜੀ, ਐਂ ਕਰਦੀ ਹੈ ਵੀ ਸ਼ਹਿਰ ਵਾਲਾ ਦਾ ਕੋਈ ਮਾੜਾ ਮੋਟਾ ਵੀ ਨਹੀਂ ਹੋਊ ਵੀ ਕੁੜੀ ਸਾਡੇ ਬੜੀ ਸਿਆਣੀ ਹੈਗੀ।
ਉਹ ਐ ਨਹੀਂ, ਚਲ ਆਪ ਨੂੰ ਵੀ ਲਾਉਣੀ ਪੈਂਦੀ ਆ, ਕੋਈ ਚੱਕਰ ਨਹੀਂ ਇਹੋ ਜਿਹੀ ਗੱਲ ਹੈਂ।
ਬਈ ਲਾਉਣੀ ਕੀ ਪੈਂਦੀ ਹੈ ਯਾਰ, ਪੁੱਛਣਾ। ਹੁਣ ਤੂੰ ਦੱਸ ਦੇ ਬਾਈ ਮੈਂ ਕੀ ਕਰਾਂ ਯਾਰ।
ਉਹ ਐਂ ਹੌਲੀ ਹੌਲੀ ਜਿਵੇਂ ਬੰਦਾ ਰਲ ਮਿਲ ਜਾਂਦਾ ਹੈ ਨਾ ਜਵਾਕ, ਉਵੇਂ ਹੋ ਜਾਂਦਾ ਹੌਲੀ ਹੌਲੀ, ਟੈਨਸ਼ਨ ਨਾ ਲੈ ਤੂੰ।
ਉਹਦਾ ਕਦੋਂ ਰਲ ਮਿਲ ਬਈ?
ਹੂੰ ਬਾਕੀ ਮੈਂ ਸਮਝਾਉਂਗਾ ਯਾਰ ਵੀ ਭਾਈ ਪਿੰਡਾਂ ਵਰਗੀ ਮ- ਹਾਂ ਨਾ ਬਾਕੀ ਮੈਂ ਸਮਝਾ ਦੂੰ ਉਹਨੂੰ ਵੀ ਪਿੰਡਾਂ ਵਰਗੀ ਮੌਜ ਨਹੀਂ।
ਕੰਮ ਤਾਂ ਮੇਰੀ ਮਾਸੀ ਤੇ ਮੰਮੀ ਹੋਰੇ ਕਰੀ ਜਾਂਦੀਆਂ ਨਹੀਂ ਆ, ਕੰਮ ਤਾਂ ਉਹ ਕਰਦੀ ਨਹੀਂ ਹੈਗੀ ਪੂਰਾ ਵੀ।
ਦੇਖ ਦਾਲ ਸਬਜ਼ੀ ਤੁਹਾਡੇ ਆਪ ਦੀ ਸਾਰੀ ਹੈ, ਸਾਨੂੰ ਪੁੱਛ ਕੇ ਦੇਖੋ ਮੁੱਲ ਦਾ ਸਾਰਾ ਕੁਝ ਕਿੰਨਾ ਔਖਾ, ਦੁੱਧ ਲੱਸੀ ਤਾਂ ਤੁਹਾਡੇ ਵਾਧੂ ਹੈ। ਹੁਣ ਅਸੀਂ ਤਾਂ ਇਹਨੂੰ ਕੋਈ ਮਾੜੀ ਮੱਤ ਦਿੰਦੇ ਨਹੀਂ, ਅਸੀਂ ਤਾਂ ਇਹਨੂੰ ਕੋਈ ਮਾੜੀ ਮੱਤ ਦਿੰਦੇ ਨਹੀਂ ਸੁੱਖ ਦੇਖ ਬਾਈ।
ਬਾਈ ਖਾਣ ਪੀਣ ਦਾ ਕੋਈ ਉਹੀ ਨਹੀਂ। ਨਾ ਸਹੀ ਗੱਲ ਆ ਬਾਈ।
ਹੂੰ ਤੇ ਆ ਕੇ ਦੇਖੇ, ਇੱਕ ਤਾਂ ਤੂੰ ਆਉਣਾ ਘੱਟ ਆ, ਤੂੰ ਆ ਕੇ ਦੇਖੀ ਕਿੰਨਾ ਬੁਰਾ ਹਾਲ ਆ ਮੁੱਲ ਦੀਆਂ ਚੀਜ਼ਾਂ ਦਾ।
ਬਾਈ ਟਾਈਮ ਹੈਗਾ ਮੈਨੂੰ ਇਕੱਲਾ ਜਾਣਾ ਯਾਰ।
ਹਾਂ
ਚੱਲ ਬਾਈ ਕੋਈ ਗੱਲ ਨਹੀਂ, ਚੱਲਦੇ ਆ ਆਪਾਂ, ਚੱਲੀਏ ਆ, ਚੱਲੀਏ ਆਪਾਂ।
ਨਾ ਕੋਈ ਨਹੀਂ ਲੱਗ ਜੂ, ਕੋਈ ਨਹੀਂ ਲੱਗ ਜੂ ਹੌਲੀ ਹੌਲੀ ਕੰਮ ਦੇ, ਟੈਨਸ਼ਨ ਨਾ ਲਿਆ ਕਰ ਹੈ।
ਜਦੋਂ ਲੱਗੂ ਬਾਈ ਦੇਖੀ ਜਾਊਗੀ ਯਾਰ, ਹੁਣ ਤਾਂ ਪਰ ਤਸੱਲੀਆਂ ਕਰਾ ਰੱਖੀਆਂ ਉਹਨਾਂ ਨੇ ਪੂਰੀਆਂ।
ਹਾਂ ਹਾਂ ਚੱਲ ਤੂੰ ਟੈਨਸ਼ਨ ਛੱਡ, ਆਪਾਂ ਮੇਲਾ ਦੇਖ ਕੇ ਆਵਾਂਗੇ ਫਲਾਣੇ ਦਾ ਹੈ।
ਹਾਂ ਮੇਲਾ ਤੈਨੂੰ ਦਿਖਾ ਲਿਆਉਂ, ਕੋਈ ਗੱਲ ਨਹੀਂ, ਮੈਂ ਮੇਲਾ ਦਿਖਾ ਲਿਆਉਂ ਤੈਨੂੰ।
ਹੋਰ ਨਾਲੇ ਇਹ ਠੰਡੀਆਂ ਹੋ ਜਾਣਗੀਆਂ ਬੁੜੀਆਂ, ਇਹਨਾਂ ਨੂੰ ਲੈ ਜਾਂਗੇ ਚੰਗਾ ਅਰਸ਼ ਹੋਰਾਂ ਨੂੰ, ਹੋਰ ਕਲੇਸ਼ ਆਈਂ ਮਿਟ ਜਾਂਦਾ ਹੌਲੀ ਹੌਲੀ।
ਠੀਕ ਆ ਬਈ ਚੱਲ।
ਮੰਮੀ ਛੇਤੀ ਬਣਾ ਦਿਓ ਰੋਟੀ, ਕਾਲੇ ਵੀਰੇ ਹਰੀ ਆਉਣ ਵਾਲੇ ਨੇ, ਰੋਟੀ ਵੀ ਖਾਊਗਾ ਉਹ ਆ ਕੇ।
ਕਰੀ ਜਾਂਦੇ ਆ ਪੁੱਤ, ਆ ਦੇਖ ਲੈ ਹੋਰ ਕੀ ਇੱਥੇ ਗਿੱਧਾ ਪਾਈ ਜਾਂਦੀ ਆ।
ਗਿੱਧੇ ਦੀ ਗੱਲ ਨਹੀਂ, ਮੈਂ ਤਾਂ ਰੋਟੀ ਹੀ ਕਿਹਾ ਬਸ ਵੀ ਬਣਾ ਦਿਓ।
ਤੂੰ ਤਾਂ ਪੈ ਜਾਂਦੀ ਐਸੀ ਛੱਡ ਲੈਂਦੀ ਅੰਦਰ ਮਾੜਾ ਜਿਹਾ, ਗਰਮੀ ਹੋ ਗਈ ਪੁੱਤ, ਪੈ ਜਾ ਤੂੰ ਤਾਂ।
ਹੈ ਭਾਈ ਤੂੰ ਪਕਾ ਦੇ, ਤੇਰਾ ਭਾਈ ਆਊਗਾ ਰੋਟੀ ਤੂੰ ਪਕਾ ਦੇ।
ਮੇਥੋਂ ਤਾਂ ਪੱਕਦੀਆਂ ਨਹੀਂ, ਤੁਸੀਂ ਪਕਾ ਦਿਓ, ਖਾ ਲੂਗਾ ਆ ਕੇ।
ਜਦੋਂ ਕੋਈ ਸਾਡੇ ਰਿਸ਼ਤੇਦਾਰ ਆਊ ਤਾਂ ਤੂੰ ਬਾਹਰੋਂ ਨਿਕਲਦੀ ਨਹੀਂ, ਉਹਦਾ ਅੰਦਰ ਕੁੰਡਾ ਲਾ ਕੇ ਬਹਿ ਜਾਂਦੀ ਆ, ਉਦੋਂ ਨਹੀਂ ਤੈਨੂੰ ਪਤਾ ਲੱਗਦਾ ਵੀ ਕੋਈ ਰੋਟੀ ਖਾਊਗਾ।
ਅਸੀਂ ਕਰ ਦਾਂਗੇ, ਤੂੰ ਬੁੜੀਆਂ ਨੂੰ ਗਿੱਧਾ ਨਾ ਸਿਖਿਆ, ਤੂੰ ਤਾਂ ਅਸੀਂ ਛੱਡ ਕੇ ਪੈ ਜਾ। ਜਾ ਜਦੋਂ ਕੁੜੀ ਆਉਂਦੀ ਹੈ ਜੱਸੀ ਜਵਾਖੜੀ ਆਪਣੀ, ਉਹ ਤੋਂ ਅੰਦਰ ਵੜ ਵੜ ਪੈ ਜਾਂਦੀ, ਤੇਰਾ ਹੁਣ ਨੀ ਢਿੱਡ ਦੁਖਦਾ?
ਮੈਂ ਜੱਸੀ ਨੂੰ ਕਿੱਦਣ ਮਾੜਾ ਕਿਹਾ? ਤੁਸੀਂ ਤਾਂ ਮੇਰੇ ਮਗਰ ਪਏ ਰਹਿੰਦੇ ਹੋ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਾਲੇ ਵੀਰੇ ਨੂੰ ਆ ਜਾਣ ਦਿਓ, ਸਾਰੀ ਗੱਲ ਕਰੂੰਗੀ ਮੈਂ।
ਤੂੰ ਗੱਲ ਕੀ ਕਰੇਂਗੀ? ਅਸੀਂ ਆਪ ਅਸੀਂ ਸੱਦਾ ਕਾਲਾ, ਮੈਂ ਕਰੂੰ ਗੱਲ ਕਾਲੇ ਨਾਲ, ਕਾਲਾ ਕਿ ਡੀਸੀ ਲੱਗਿਆ ਇੱਥੇ।
ਕੋਈ ਨਾ ਅਸੀਂ ਤਾਂ ਪਕਾ ਦਾਂਗੇ ਰੋਟੀ, ਕੋਈ ਗੱਲ ਨਹੀਂ ਕਿ ਦਾਲ ਵੀ ਧਰ ਦਾਂਗੇ, ਸਾਰਾ ਕੁਝ ਕਰ ਦਾਂਗੇ, ਤੂੰ ਏਸੀ ਲਾ ਕੇ ਪੈ ਜਾ। ਲੈ ਦੇਖ ਲਾ,
ਕੱਲ ਦੀ ਭੂਤਰੀ ਸੀ ਵਿੱਚ ਅੱਧ ਲੈ ਨੱਕ ਤੇ ਝਾੜਦੀ ਆ ਆ ਕੇ।
ਲੈ ਆਪਾਂ ਨੂੰ ਸਿਖਾਉਂਦੀ ਆ, ਲੈ ਦਾਲ ਕਰ ਦੋ, ਲੈ ਰੋਟੀ ਕਰ ਦੋ, ਤੂੰ ਕਰਦੇ ਤੇਰੇ ਕੀ ਹੱਥ ਟੁੱਟੇ ਨੇ, ਉਹ ਪੜ੍ਹੀ ਲਿਖੀ ਬਣਾਈ ਰੱਖੋ।
ਹਜੇ ਵੀ ਨੌ ਬਾਸ ਵਾਲੀ ਸੀਸੀ ਹੱਥ ਚ ਲਈ ਫਿਰਦੀ ਐ ਹੁਣ ਵੀ।
ਇਹ ਤਾਂ ਫਿਰਦੀ ਰਹੂਗੀ। ਲੈ ਭੈਣੇ ਚੱਕ, ਆਪਾਂ ਤਾਂ ਕਰਨੀ ਪਊਗਾ।
ਲੈ ਮੈਂ ਧਰਾਂ
ਲੈ ਕੂੜਾ ਜਮਾ ਸਿੱਟਿਆ ਉਹਨੀਆਂ, ਲੈ ਆਪਾਂ ਤਾਂ ਕਰਨੀ ਪਊਗਾ, ਇਹ ਨਹੀਂ ਕਰਕੇ ਦਿੰਦੀ ਆਪਾਂ ਨੂੰ ਰੋਟੀ ਦਾਲ, ਇਹ ਤੋਂ ਖਾਲੀ ਗੁਲਗੁਲੇ।
ਪਕਾਈ ਖੜੀ ਐ ਪੂੜੇ ਇਹ।
ਹਾਂ ਤੇ ਭਰਾ ਦੱਸ ਜੱਜਾ ਜਦੋਂ ਕਹੂਗੀ ਭਰਾ ਭਰਾ, ਲੈ ਭਰਾ ਜੱਜਾ ਤੇਰਾ ਤੇ ਡੀਸੀ ਲੱਗਿਆਗਾ ਸਾਡੇ ਤੇ।
ਆਹ ਦੇਖ ਲੈ ਕਾਲਿਆ, ਪਾਣੀ ਦੇਖ ਲੈ ਕਿਵੇਂ ਚੋਈ ਜਾਂਦਾ।
ਹੂੰ
ਹ- ਹਰਸ਼ ਦਾ ਹੱਕ ਨਹੀਂ ਬਣਦਾ ਹੈਗਾ ਪਾਣੀ ਬੰਦ ਕਰਨ ਦਾ, ਹੁਣ ਉਹ ਤਾਂ ਨਹੀਂ ਬੰਦ ਕਰਨਗੀਆਂ ਪਾਣੀ।
ਉਹੀ ਹਾਂ ਇਹ ਤਾਂ ਸਰ ਦੱਸ ਸਕਦੇ ਆ ਵੀ ਪਿੰਡਾਂ ਵਾਲੇ ਇੱਕ ਤਾਂ ਤੁਹਾਡੇ ਚੀਜ਼ ਬਾਹਲੀ ਵੇਸਟ ਕਰਦੇ ਆ ਹੈਂ।
ਉਹੀ ਤਾਂ ਗੱਲ ਆ, ਪਾਣੀ ਤਾਂ ਉਹੀ ਖਤਮ ਹੁੰਦਾ ਜਾਂਦਾ, ਪੀਣ ਯੋਗ ਪਾਣੀ ਆ ਜਿਹੜਾ ਅੱਜ ਦੇ ਟਾਈਮ 'ਚ।
ਪਾਣੀ ਵੇਸਟ ਨਹੀਂ ਕਰਨਾ ਚਾਹੀਦਾ, ਸਾਡੇ ਨਹੀਂ ਧਮਕਾ ਉਹਦੀ ਗੇਟ ਵਾਲਾ ਉਹਦੀ ਬੰਦ ਕਰਨਗੇ ਜਦੋਂ ਪਾਣੀ ਭਰ ਲੇ, ਤੁਹਾਡੇ ਐ ਚੀਜ਼ਾਂ ਬਾਹਲੀਆਂ ਵੇਸਟ ਹੁੰਦੀਆਂ ਨੇ।
ਹਾਂ ਉਹੀ ਤਾਂ ਗੱਲ ਆ। ਹਜੇ ਤੁਸੀਂ ਕਹਿੰਦੇ ਪੜ੍ਹੀ ਲਿਖੀ ਆ, ਪੜ੍ਹੀ ਲਿਖੀ ਹੋਣਾ ਚਾਹੀਦੀ ਆ ਵੀ ਪਾਣੀ ਤਾਂ ਆਉਣ ਵਾਲੇ ਟਾਈਮ 'ਚ ਖਤਮ ਹੀ ਹੋ ਜੂ ਜਮਾਂ।
ਹਾਂ ਸਹੀ ਗੱਲ ਆ।
ਇਹ ਤਾਂ ਮਾੜੀ ਮੋਟੀ ਗੌਰ ਤਾਂ ਕਰਾਂ ਪਾਣੀ ਦੀ ਮੈਂ।
ਹਾਂ ਤੇ ਨਾਲੇ ਐਂ ਕਰ ਬਾਈ, ਲੱਸੀ ਲਿਆ, ਲੱਸੀ ਨੂੰ ਜੀ ਕਰਦਾ ਨੂਣ ਪਾ ਕੇ ਵੱਡਾ ਸਾਰਾ ਗਲਾਸ।
ਹਾਂ ਲੱਸੀ ਪਿਆ ਦਿੰਦਾ ਤੈਨੂੰ, ਕੋਈ ਗੱਲ ਨਹੀਂ, ਬੈਠ ਜਾ ਕੇ ਤੂੰ, ਲੱਸੀ ਲਿਆ ਕੇ ਦਿੰਦਾ ਤੈਨੂੰ ਮੈਂ, ਕੋਈ ਨਾ।
ਹਾਂ ਸਟੀਲ ਦਾ ਜਾਂ ਪਿੱਤਲ ਦਾ ਹੋਵੇ ਗਲਾਸ। ਹਾਂ ਪਿੱਤਲ ਦੇ ਗਲਾਸ 'ਚ।
ਮਾਂ ਕੀ ਕਰੀ ਜਾਨੀ ਆ?
ਸਬਜ਼ੀ ਕਰਦੀ ਆ ਪੁੱਤ, ਮੈਂ ਕਿਹਾ ਉਹਨੂੰ ਕਾਲੇ ਨੂੰ ਰੋਟੀ, ਦੋ ਘੰਟੇ ਹੋ ਗਏ ਇਹਨੂੰ ਰੋਟੀ ਬਣਾ ਦਈਏ।
ਅੱਛਾ ਅੱਛਾ, ਤੇ ਮੈਂ ਤੈਨੂੰ
ਉਹਦਾ ਤਾਂ ਸਰੇ ਹੀ ਪਿਆ, ਤੈਨੂੰ ਪਤਾ ਦੇਖ।
ਆਪਦੇ ਭਾਈ ਲਈ ਵੀ ਨਹੀਂ ਬਣਾ ਸਕਦੀ ਉਹ?
ਕਿੱਥੋਂ ਕਰਦੀ ਹੈ ਪੁੱਤ, ਜਮੀ ਨਹੀਂ ਕਰਦੀ ਹੈਗੀ।
ਤੇ ਮੇਰੀ ਗੱਲ ਸੁਣ ਮਾਂ, ਉਹ ਕਾਲੇ ਨੂੰ ਲੱਸੀ ਦਾ ਗਲਾਸ ਦੇ ਇੱਕ ਪਾ ਕੇ।
ਹਾਂ ਪੁੱਤ। ਲੱਸੀ ਮੰਗਦਾ?
ਹਾਂ ਲੱਸੀ ਮੈਂ ਫੜਾਇਆ ਹੋਣਾ ਲੱਸੀ ਦੇ, ਉਹ ਲੱਸੀ ਪੀਣ ਨੂੰ ਜੀ ਕਰੀ ਜਾਂਦਾ, ਉੱਥੇ ਕਿਹੜਾ ਲੱਸੀ ਮਿਲਦੀ ਉਹਨੂੰ ਸ਼ਹਿਰ ਚ।
ਪਾ ਦਿੰਨੀ ਆ ਪੁੱਤ।
ਪਾ ਉਦੋਂ ਇੱਕ ਗਲਾਸ ਮੈਨੂੰ ਭਰ ਦੀ ਜਗ੍ਹਾ ਮਾਂ, ਮੈਂ ਵੀ ਪੀਊਂਗਾ।
ਕੋਈ ਨਾ ਪੁੱਤ, ਹੁਣ ਤੂੰ ਜਾਈ ਨਾ ਕਿਧਰੇ ਪੁੱਤ, ਰੋਟੀ ਰੋਟੀ ਫੜਾ ਦੀ ਉਹਨੂੰ ਤੇਰੇ ਸਾਲੇ ਨੂੰ।
ਨਾ ਨਾ ਕੋਈ ਨਹੀਂ, ਮੈਂ ਲੱਸੀ ਦਾ ਗਲਾਸ ਫੜਾਇਆ ਉਹਨੂੰ।
ਠੀਕ ਹੈ।
ਠੀਕ ਆ।
ਤੇ ਨਾਲੇ ਪੁੱਤ ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਮੈਂ ਕਲਾਣੇ ਜਾ ਹੀ ਆਉਂਦੀ ਅੱਜ।
ਕਲਾਣੇ ਜਾਇਆ ਜੀ ਮਾਂ, ਅਸੀਂ ਵੀ ਜਾ ਕੇ ਆਵਾਂਗੇ, ਮੈਂ ਤੇ ਕਾਲਾ ਅਸੀਂ ਚੱਲ ਬਾਅਦ ਚ ਜਾ ਆਵਾਂਗੇ।
ਠੀਕ ਹੈ, ਪਹਿਲਾਂ ਮੈਨੂੰ ਜਾ ਆਉਣ ਦੇ ਪੁੱਤ।
ਠੀਕ ਆ।
ਠੀਕ ਹੈ ਬੇਟੇ।
ਆਲੇ ਗਾਲੇ ਲੱਸੀ ਪਿੱਤਲ ਦੇ ਗਲਾਸ ਚ ਹੀ ਲਿਆਇਆ ਮੈਂ ਤਾਂ।
ਮੈਨੂੰ ਪਤਾ ਸੀ।
ਨਾਲੇ ਕਹਿੰਦੇ ਪਿੱਤਲ ਦਾ ਗਲਾਸ ਉਹ ਵੀ ਚੰਗਾ ਹੁੰਦਾ ਜੇ ਕੋਈ ਖਾਦਾ ਪੀਤਾ ਕੁਛ ਪਿੱਤਲ ਦੇ ਗਲਾਸ ਚ।
ਹਾਂ ਹਾਂ, ਦੱਸਦੇ ਆ ਤੇ YouTube ਤੇ ਵੀਡੀਓ 'ਚ ਦੱਸਦੇ ਆ ਲੋਕ।
ਹਾਂ ਪਤਾ ਨਹੀਂ ਬਲੱਡ ਬਲੁੱਡ ਲਈ ਪਤਾ ਨਹੀਂ ਕਾਹਦੇ ਲਈ ਚੰਗਾ ਹੁੰਦਾ ਕਿ ਯਾਰ।
ਪਹਿਲਾਂ ਅੱਗੇ ਆਈ ਨਹੀਂ ਬਿਮਾਰੀਆਂ ਲੱਗਦੀਆਂ ਸੀ ਲੋਕਾਂ ਨੂੰ ਪਿੱਤਲ ਦੇ।
ਅੱਗੇ ਤਾਂ ਲੋਕ ਮਿੱਟੀ ਦੇ ਭਾਂਡਿਆਂ 'ਚ ਚਾਹ ਚੂਹ ਪੀਂਦੇ, ਮਿੱਟੀ ਦੇ ਭਾਂਡਿਆਂ 'ਚ।
ਹਾਂ, ਦਹੀਂ ਵੀ ਹੋਊ ਖੁੱਲੀ ਤੁਹਾਡੇ ਤਾਂ।
ਹਾਂ ਦਹੀਂ ਵੀ ਹੈਗੀ ਆਪਣੇ।
ਹੂੰ, ਚੱਲ ਜਦੋਂ ਗਿਆ ਨਾ ਮੈਂ ਪਿੰਡ ਲਿਜਾਉਂ, ਦੇਖੀ ਆਂਢ ਗੁਆਂਢ ਦੀਆਂ ਸਾਡੇ ਬੁੜੀਆਂ ਤਾਂ ਖੁਸ਼ ਹੋ ਜਾਣਗੀਆਂ।
ਮੇਰੀ ਮਾਂ ਦਾ ਕੋਜਾ ਦਹੀਂ ਦਾ ਜਮਾਉਂਦੀ ਜਮਾਉਂਦੀ ਆ।
ਅੱਛਾ, ਪਾ ਦੀ ਫਿਰ ਡੋਲੂ ਭਰਦੀ ਨਾ ਇਹ ਲੱਸੀ ਦਾ।
ਹਾਂ ਆਪਣਾ ਉਹ ਕੰਮ ਤਾਂ ਹੈ ਨਹੀਂ, ਦੁਕਾਨ ਤੋਂ ਵੀਹ ਦੀ ਫੜ ਲਈ, ਦਸ ਦੀ ਫੜ ਲਈ, ਆਪਾਂ ਤਾਂ ਘਰੀ ਜਮਾਉਣੇ ਆ।
ਹਾਂ, ਮੈਨੂੰ ਤਾਂ ਕਹਿ ਮੈਨੂੰ ਤਾਂ ਕਹਿ ਕੇ ਭੇਜਿਆ ਕਰੋ, ਕਹਿੰਦੇ ਲੱਸੀ ਲੁੱਸੀ ਲਿਆਈ।
ਨਾਲੇ ਉਹ ਪਤਾ ਨਾ ਨਾ ਕੋਈ ਗੱਲ ਨਹੀਂ, ਦਹੀਂ ਤਾਂ ਲੈ ਜੀ। ਨਾਲੇ ਉਹ ਪਤਾ ਉਹਦੀ ਦੁੱਧ ਕਿਹੜਾ ਸਪਰੇਟਾ ਦੁੱਧ ਜਾਂ ਕਿਹੜਾ ਹੁੰਦਾ ਉਹ ਸਪਰੇਟੇ ਜਿਹੇ ਦੇ ਨਾਲ ਉਹਦੀ ਜਮਾਉਂਦੇ ਆ, ਉਹ ਬਿਮਾਰੀ ਦਾ ਘਰ ਹੀ ਹੁੰਦੇ ਤੈਨੂੰ ਪਤਾ, ਬਿਮਾਰੀ ਤਾਂ ਚਲੋ ਉਹੀ ਬਹੁਤ ਨਹੀਂਗੀਆਂ।
ਹੂੰ, ਬਾਲਾ ਬੁਰਾ। ਹੂੰ, ਦੇਖਿਆ ਇੱਥੇ ਤਾਂ ਮਰ ਮਰ ਡਿੱਗਣਗੀਆਂ ਬੁੜੀਆਂ ਆਪਣੇ ਵਾਲੀ ਦਹੀਂ ਤੇ।
ਤਾਂ ਕਰੀਮ ਵਰਗੀ ਵੇ ਚਿੱਟੀ ਚਿੱਟੀ ਜਮਾ ਉਹ ਨਹੀਂ ਹੁੰਦੀ ਨਰਮੇ ਦੀ ਉਹ ਫੁੱਟੀ ਦੇਖ ਜਿਵੇਂ ਹੋਇਆ ਸਿਸਟਮ ਹੀ।
ਹਾਂ, ਡੋਲੂ ਭਰ। ਹੂੰ, ਦੋ ਪੈਪਸੀਆਂ ਵੀਰ ਬਣ ਕੇ ਲੱਸੀ ਦੀਆਂ ਭਰਾ ਦੀਆਂ ਜਦੋਂ ਮੈਂ ਗਿਆ।
ਉਹ ਚੱਲ ਹਜੇ ਤਾਂ ਰਹੇਗਾ ਤੂੰ, ਮੇਲਾ ਮੂਲਾ ਦੇਖ ਕੇ ਆਵੇਂ ਕਲਾਣੇ ਦਾ। ਚੱਲ ਤੂੰ ਐ ਕਰ ਲੱਸੀ ਪੀ ਬੈਠ, ਠੀਕ ਹੈ, ਲੱਸੀ ਹੋਰ ਲਿਆਉਣਾ ਨਾ ਰੋਟੀ ਪਾ ਕੇ ਲਿਆਉਣਾ ਤੇਰੇ ਲਈ ਮੈਂ।
ਧਿਆਨ ਰੱਖੀ,
ਉਹ ਮਾਂ ਬਣਾਈ ਜਾਂਦੀ ਸਬਜ਼ੀ,
ਤੁਹਾਡੇ ਤਾਂ ਨਾ ਇੰਨੀ ਲੱਸੀ ਕੁੰਡਿਆਂ 'ਚ ਹੀ ਪਾ ਦਿੰਦੀਆਂ ਬੁੜੀਆਂ, ਗੌਰ ਰੱਖੀ।
ਹੋਰ ਕੁੱਤੇ ਵੇਲੇ ਨੂੰ ਪਾ ਦਿੰਦੇ ਲੱਸੀ ਆਪਾਂ ਤਾਂ।
ਹੋਰ ਸਾਡੇ ਤਾਂ ਖੱਟੀ ਵੀ ਪੀ ਜਾਣਗੀਆਂ।
ਆ ਗਏ ਕਾਲੇ ਵੀਰੇ ਤੁਸੀਂ?
ਹਾਂ ਬਣੇ ਆ ਗਏ, ਸਾਨੂੰ ਤਾਂ ਬਾਹਲਾ ਵਧੀਆ ਲੱਗਿਆ ਖੇਤ, ਇੱਧਰ ਹੀ ਗਿਆ ਹੈਗਾ, ਬਾਹਲੀ ਖੁੱਲੀ ਹਵਾ ਬਾਈ।
ਸੁੱਖ, ਤੁਸੀਂ ਤਾਂ ਦੋ ਮਿੰਟ ਆਉਣੇ ਹੋ ਤਾਂ ਤੁਹਾਨੂੰ ਵਧੀਆ ਲੱਗਦਾ। ਮੈਂ ਕਿਹਾ ਸੀ ਡੈਡੀ ਨੂੰ ਚੰਗਾ ਭਲਾ ਵੀ ਕੋਈ ਸ਼ਹਿਰ ਵਾਲਾ ਮੁੰਡਾ ਲੱਭ ਕੇ ਨਾ ਵੀ ਮੇਰਾ ਰਿਸ਼ਤਾ ਕਰ ਦਿਓ, ਇੱਥੇ ਪਿੰਡ 'ਚ ਘੱਟਾ ਢੋਈ ਜਾਊਂਗੀ ਹੁਣ।
ਓਹੋ ਭੈਣੇ, ਤੂੰ ਤਾਂ ਵੀ ਮਾੜੀਆਂ ਮਾੜੀਆਂ ਗੱਲਾਂ ਦਾ ਗੁੱਸਾ ਕਰੀ ਜਾਂਦੀ। ਜਿਹੇ ਜਿਹੇ ਬੰਦੇ ਹੋਣ ਨਾ, ਬੁੜੀਆਂ ਹੋਣ, ਐਡਜਸਟ ਕਰਨਾ ਪੈਂਦਾ ਪਰਿਵਾਰ 'ਚ।
ਕਿੰਨਾ ਕੁ ਐਡਜਸਟ ਕਰਾਂ ਵੀਰੇ, ਬੁੜੀ ਵੀ ਇੱਕ ਅੱਧੀ ਹੋਵੇ ਤਾਂ ਵੀ ਇਹ ਦੋ ਦੋ ਨੇ ਮੇਰੇ ਮਗਰ ਪਈਆਂ ਰਹਿੰਦੀਆਂ ਤੇ ਸੁੱਖ ਵੀ ਉਹਨਾਂ ਦੇ ਨਾਲ ਰਲ ਜਾਂਦਾ। ਹੁਣ ਮੈਂ ਇਕੱਲੀ ਕਿੱਧਰ ਜਾਵਾਂ?
ਚੱਲ ਕੋਈ ਨਹੀਂ, ਤੁਹਾਨੂੰ ਕੋਈ ਟੈਨਸ਼ਨ ਤਾਂ ਨਹੀਂ ਸਮਾਨ ਦੀ, ਦੁੱਧ ਲੱਸੀ ਮਾਲ ਪਸ਼ੂ ਸਾਰਾ ਕੁਝ ਖੁੱਲ੍ਹਾ ਹੈਗਾ। ਦੇਖ ਡੈਡੀ ਨੇ ਵੀ ਇਹੀ ਚੀਜ਼ ਦੇਖੀ ਆ, ਸ਼ਹਿਰ 'ਚ ਤੁਹਾਨੂੰ ਪਤਾ ਮੁੱਲ ਦਾ ਪੂਰੇ ਹੀ ਨਹੀਂ ਆਉਂਦਾ ਜੋਬਾ ਜੂਬਾ ਵਾਲਿਆਂ ਤੋਂ ਸਮਾਨ।
ਡੈਡੀ ਨੇ ਤਾਂ ਇੱਕ ਵਾਰ ਤੁਰ ਤੋਂ ਮੁੜ ਕੇ ਆ ਕੇ ਦੇਖਿਆ ਵੀ ਨਹੀਂ ਇੱਥੇ ਵੀ ਕੁਛ ਹੈਗਾ ਕਿ ਹੈ ਨਹੀਂਗਾ।
ਚੱਲ ਕੋਈ ਨਹੀਂ, ਤੂੰ ਗੁੱਸਾ ਨਾ ਕਰਿਆ ਕਰ, ਹੁਣ ਮੈਂ ਤੈਨੂੰ ਉਹਨਾਂ ਦੇ ਸਾਹਮਣੇ ਕੀ ਕਹਾਂ, ਤੂੰ ਤਾਂ ਬਾਹਲਾ ਕਚੀਰਾ ਕਰਦੀ ਆ।
ਕਾਹਦਾ ਕਚੀਰਾ ਕਰਦੀ ਆ ਵੀਰੇ, ਤੁਸੀਂ ਰਹਿ ਕੇ ਵੇਖੋ ਇੱਥੇ ਦੋ ਦਿਨ, ਲੱਗ ਜੂ ਪਤਾ ਗਾ। ਤੀਜੇ ਦਿਨ ਤੁਹਾਨੂੰ ਡੱਕਰ ਨਾ ਦਿੱਤਾ ਤਾਂ।
ਚੱਲ ਕੋਈ ਨਹੀਂ, ਮੈਂ ਤਾਂ ਰਹਿ ਜਾਊਂਗਾ, ਤੂੰ ਚੱਲ ਦੇਗ ਬਣਾ ਦੇਸੀ ਘਿਓ ਦੀ ਵਧੀਆ।
ਕੋਈ ਨਹੀਂ, ਮੈਂ ਕਿਹਾ ਹੋਣੀ ਹੈ ਮੰਮੀ ਨੂੰ, ਬਣਾ ਦੂਗੀ।
ਹਾਂ ਕਹੇ।
ਉਹ ਕਿਹੜਾ ਸੌਖੀ ਬਣਾ ਦੂਗੀ, ਛੱਤੀ ਗੱਲਾਂ ਕਰੂਗੀ ਪਹਿਲਾਂ ਮੂਹਰੋਂ।
ਕੋਈ ਨਹੀਂ, ਮੈਂ ਆਪੇ ਸੈੱਟ ਕਰੂ, ਦੋ ਦਿਨ ਰਹੂੰਗਾ।
ਕਿੱਧਰ ਭੱਗ ਗਈ ਸਬਜ਼ੀ? ਥੱਲੇ ਵੀ ਨਾ ਲੱਗ ਗਈ ਹੋਵੇ ਦਾਲ। ਇਹ ਤਾਂ ਬਣੀ ਪਈ ਆ।
ਮੰਮੀ, ਮੈਂ ਤਾਂ ਐਂ ਕਹਿੰਦੀ ਸੀਗੀ, ਉਹ ਵੀਰੇ ਵਾਸਤੇ ਨਾ ਤੁਸੀਂ ਦੇਗ ਬਣਾ ਦਿੰਦੇ।
ਅਸੀਂ ਤਾਂ ਭੈਣੇ ਸਾਰਾ ਕੁਛ ਹੀ ਕਰਾਂਗੇ, ਸਾਨੂੰ ਤਾਂ ਫਿਕਰ ਹੈਗੀ ਆ, ਤੈਨੂੰ ਤਾਂ ਕੁਛ ਦੀ ਫਿਕਰ ਹੈ ਹੀ ਨਹੀਂਗੀ ਵੀ ਮਾੜਾ ਮੋਟਾ ਹੱਥ ਹੀ ਵਟਾ ਦਾਂ ਮੈਂ।
ਮੇਥੋਂ ਤਾਂ ਕੋਈ ਕੰਮ ਨਹੀਂ ਹੁੰਦਾ ਗਾ, ਤੁਸੀਂ ਦੇਗ ਬਣਾ ਦਿਓ। ਕਾਲੇ ਵੀਰੇ ਨੇ ਕਿਹਾ ਮੈਂ ਦੇਸੀ ਘਿਓ ਦੀ ਦੇਗ ਖਾਣੀ ਹੈ।
ਤੇ ਤੂੰ ਤਾਂ ਨਹੀਂ ਕੁਛ ਖਾਣਾਗਾ? ਤੇਰੇ ਵਾਸਤੇ ਬਣਾ ਦਨੇ ਆ।
ਨਾ, ਮੈਂ ਤਾਂ ਕੁਛ ਨਹੀਂ ਖਾਣਾ।
ਬਣਾਵਾਂਗੇ ਇਸ ਤਾਂ, ਸਾਨੂੰ ਤਾਂ ਫਿਕਰ ਹੈਗੀ ਆ, ਤੈਨੂੰ ਤਾਂ ਨਹੀਂ ਫਿਕਰ ਕਾਸੇ ਦੀ। ਆ ਜਾਂਦੀ ਆ ਫਰਮਾਇਸ਼ਾਂ ਲੈ ਕੇ, ਭਾਈ ਨੇ ਆਹ ਖਾਣਾ, ਮੈਂ ਆਹ ਖਾਣਾਗਾ। ਉਹ ਭਾਈ ਸਮਝਾਉਣ ਨੂੰ ਸੱਦਿਆ ਸੀਗਾ, ਲੈ ਉਹ ਭਾਈ ਵੀ ਇਹਦੇ ਨਾਲ ਹੀ ਰਲ ਗਿਆ। ਇਹ ਤਾਂ ਭੈਣ ਭਾਈ ਇੱਕ ਨਾਲ ਦੇ ਹੋ ਗਏ। ਮੈਂ ਤਾਂ ਸੁੱਖ ਨਾਲ ਗੱਲ ਕਰਦੀ ਆ ਜਾ ਕੇ।
ਤੂੜੀ ਦਾ ਕੰਮ ਨਵੇੜ ਹੀ ਦਿੱਤਾ, ਖੇਤ ਜਾਵਾਂਗੇ ਫਿਰ।
ਹੀਰਾ ਪਤਾ ਪੁੱਤ?
ਹਾਂ ਮਾਂ, ਪਾਤੀ ਤੂੜੀ ਤਾਂ।
ਮੈਂ ਤਾਂ ਤੇਰੇ ਨਾਲ ਐਂ ਗੱਲ ਕਰਦੀ ਸੀ,
ਹਾਂ।
ਉਹਨੂੰ ਕਿੱਧਰ ਆਪਾਂ ਪਿੱਪਲ ਲਾ ਲੈ ਸੱਦ ਕੇ।
ਕਿਹਨੂੰ, ਕਾਲੇ ਨੂੰ?
ਹੋਰ। ਉਹੀ ਜਿਹੀ ਉਹਦੀ ਭੈਣ ਆ, ਉਹੀ ਉਹ ਹੀ ਤਪਾਈ ਜਾਂਦਾ, ਉਹ ਤਾਂ ਆਪ ਬੈਠਾ ਅੰਦਰ, ਕਿਤੇ ਆਹ ਚੀਜ਼ ਖਾਣੀ ਆ, ਕਿਤੇ ਆਹ ਚੀਜ਼ ਖਾਣੀ ਆ, ਕਿਤੇ ਆਹ ਖਾਣੀ ਆ।
ਕਿਵੇਂ, ਕੀ ਗੱਲ ਹੋ ਗਈ? ਮੈਨੂੰ ਤਾਂ ਐ ਸੀਗਾ ਸਮਝਾ ਕੇ ਜਾਊ ਕੁਛ ਆਪਦੀ ਭੈਣ ਨੂੰ ਉਹ।
ਇਹ ਇਹ ਸਮਝਾਊਗਾ,
ਮੈਨੂੰ ਤਾਂ ਲੱਗਦਾ ਉਹ ਦੋਗਲਾ ਆ, ਮੇਰੇ ਕੋਲੇ ਤਾਂ ਮ- ਮੇਰਾ ਬਣ ਜਾਂਦਾਗਾ, ਉਹਦੇ ਕੋਲੇ ਉਹਦਾ।
ਆਪਣਾ ਬਣ ਕੇ ਬਹਿ ਜਾਂਦਾ, ਉਹਦੇ ਘਰੇ ਉਹਦਾ ਬਣ ਜਾਂਦਾਗਾ। ਖਾਣ ਦਾ ਮਾਰਾ ਬਈ, ਇਹ ਤਾਂ ਖਾਣ ਦੇ ਕੁੱਤੇ ਆ ਸਾਰੇ, ਇਹਦਾ ਪਰਿਵਾਰ ਤਾਂ ਇਹਨਾਂ ਦਾ।
ਹਾਂ, ਉਹੀ ਤਾਂ ਗੱਲ ਆ।
ਆਪਣੇ ਤਾਂ ਉਹ ਨਹੀਂ ਲੋਟ ਆਉਂਦੀ ਸੀਗੀ ਇੱਕ ਵਾਰ।
ਹਜੇ ਹਜੇ ਮੈਨੂੰ ਬੋਲਦਾ, ਕਹਿੰਦਾ ਦੋ ਪੇਪਸੇ ਲੱਸੀ ਦੇ ਭਰਦੀ,
ਹਾਂ, ਉਹ ਤਾਂ ਕਹਿੰਦੇ ਕੋਈ ਨਾ ਅਸੀਂ ਭਰ ਦਾਂਗੇ, ਤੂੰ ਜਾ ਤਾਂ ਸਹੀ।
ਤੇ ਕਹਿੰਦਾ ਉਹ ਵੀ ਦੇ ਦੀ, ਕਹਿੰਦਾ ਦਹੀਂ ਦੁਹੀ ਵੀ ਲੈ ਜਾਊ। ਉਹ ਤਾਂ ਕਹਿੰਦਾ ਕਲਾਣੇ ਦਾ ਮੇਲਾ ਦੇਖ ਕੇ ਜਾਊਂਗਾ ਮੈਂ।
ਕਲਾਨੇ ਮੈਨੂੰ ਤਾਂ ਤਿੰਨ ਦਿਨ ਪਿਆ ਹਜੇ।
ਫੇਰ ਹੁਣ ਫੇਰ ਕੀ ਕਰੀਏ? ਹੁਣ ਐ ਵੀ ਨਹੀਂ ਕਹਿ ਸਕਦੇ ਵੀ ਜੇ ਭਾਈ ਵਗ ਜਾ ਸਾਡੇ ਘਰੋਂ।
ਹੁਣ ਕੀ ਕਰ ਗਿਆ, ਆਪਾਂ ਤਾਂ ਉਹੀ ਝੱਲ ਲੈਂਦੇ, ਇੱਕ ਨੂੰ ਝੱਲ ਲੈਂਦੇ ਆ, ਦੂਜਾ ਤਾਂ ਹੋਰ ਨਾ ਪਿੱਪਲ ਲੱਗਦਾ ਆਪਣੇ।
ਦੋ ਹੋ ਗਏ ਨਾ ਇੱਕੋ ਜਿਹੇ ਤੋਂ।
ਦੋ ਹੋ ਗਏ, ਕਿਤੇ ਕਹੂਗਾ ਮੈਂ ਦੇ ਖਾਣੀ ਆ, ਕਿਤੇ ਕੁਛ ਹਲਕਾ ਹਲਕ ਕਿਉਂ ਖਾਂਦਾ ਗਾ, ਜਿਵੇਂ ਕੁਛ ਦੇਖੀ ਜਾਂਦਾ।
ਚੱਲ ਮਾਂ ਕੋਈ ਗੱਲ ਨਹੀਂ, ਅੱਜ ਦਾ ਦਿਨ ਖਵਾਓ ਦੇਖ ਉਹਨੂੰ ਤੁਸੀਂ, ਕੱਲ ਨੂੰ ਦੇਖਦੇ ਆਂ ਫਿਰ, ਠੀਕ ਆ?
ਚੱਲ ਪੈਸਾ ਫੇਰ ਬੰਨ ਦਾਂਗੇ, ਅਸੀਂ ਬੰਨ ਦਾਂਗੇ।
ਠੀਕ ਆ ਮਾਂ, ਚੱਲ। ਕਿ ਮਿਰਚ ਪਈ ਆ, ਦੋ ਤਾਂ ਨਹੀਂ ਕੁਛ?
ਦੁਖਣਾ ਮੇਰਾ ਕੀ ਹੈ?
ਅੱਛਾ।
ਤੇ ਤੁਸੀਂ ਕਿਵੇਂ ਆਏ ਹੋ? ਕਿ ਐਂ ਤਾਂ ਨਹੀਂ ਕਹਿੰਦੇ ਕਿਤੇ ਵੀ ਹੁਣ ਕਾਲੇ ਵੀਰੇ ਨੂੰ ਭੇਜ ਦੇ, ਦੁਖੀ ਹੋ ਗਿਆ ਸੀ?
ਨਾ ਨਾ, ਆਪਣਾ ਤਾਂ ਕੀ ਲੈਂਦਾ ਵਿਚਾਰਾ, ਆਪਣਾ ਨਾ ਪੈਰ ਲੱਤੜਦਾ ਲਾਜੂ ਦੋ ਦਿਨ, ਕਿੱਡੀ ਕੁ ਵੱਡੀ ਗੱਲ ਆ।
ਆਹੋ, ਪਤਾ ਹੀ ਹੈ ਮੈਨੂੰ, ਤੁਹਾਡੇ ਟੱਬਰ ਨੂੰ ਜਾਣਦੀ ਆ ਸਾਰਿਆਂ ਨੂੰ।
ਮੈਂ ਤੈਨੂੰ ਐਂ ਪੁੱਛਦਾ ਸੀਗਾ, ਤੇ ਕਾਲਾ ਵੀਰਾ ਕੰਮ ਕੀ ਕਰਦਾ ਤੇਰਾ?
ਤੁਹਾਨੂੰ ਪਤਾ ਨਹੀਂ ਵੀ ਕੀ ਕੰਮ ਕਰਦਾ।
ਮੈਨੂੰ ਕਿਹੜਾ ਦੱਸਿਆ, ਮੈਂ ਵੈਸੇ ਪੁੱਛਦਾ ਵੀ ਐਂ ਛੁੱਟੀਆਂ ਛਾਟੀਆਂ ਦੇ ਰੱਖੀਆਂ ਉਹਨੂੰ ਵੀ ਐਂ ਤੁਰਿਆ ਫਿਰਦਾ ਗਾ ਵੀ।
ਮੈਨੂੰ ਤਾਂ ਆਪ ਨਹੀਂ ਪਤਾ ਕੀ ਕੰਮ ਕਰਦਾ ਫਿਰ, ਜੇ ਤੁਹਾਨੂੰ ਨਹੀਂ ਪਤਾ ਤਾਂ।
ਅੱਛਾ, ਨਾ ਨਾ, ਆਪਣਾ ਤਾਂ ਕਿਹੜਾ ਭਾਰ ਲੈਂਦਾ ਵਿਚਾਰਾ, ਜੇ ਲਾਜੂ ਦੋ ਦਿਨ ਕਿੱਡੀ ਵੱਡੀ ਗੱਲ ਆ।
ਉਹ ਪਤਾ ਹੀ ਹੈ ਮੈਨੂੰ ਸਾਰੀਆਂ ਗੱਲਾਂ।
ਉਹ ਤਾਂ ਮੈਂ ਆਪ ਹੀ ਕਿਹਾ ਉਹਨੂੰ, ਮੈਂ ਕਲਾਣਾ ਦਾ ਮੇਲਾ ਦਿਖਾ ਕੇ ਲਿਆਉਂ ਤੈਨੂੰ।
ਦਿਖਾਈ ਖੜੇ ਹੋ ਮੇਲੇ, ਸਵੇਰ ਨੂੰ ਡੱਕਰਿਆ ਲੈ।
ਹੂੰ। ਤੇ ਤੂੰ ਕਿਵੇਂ ਪਈ ਹੈਗੀ, ਦੋ ਤਾਂ ਨਹੀਂ ਕੁਛ?
ਮੈਂ ਤਾਂ ਉਹੀ ਪਈ ਆ, ਕਿਉਂ ਭੈੜੀ ਲੱਗਦੀ ਆ ਤੁਹਾਨੂੰ?
ਨਾ ਨਾ, ਵੈਸੇ ਪੁੱਛਿਆ ਮੈਂ, ਭੈੜੀ ਲੱਗਣ ਵਾਲੀ ਕੰਮ ਇਹਦੇ ਚ।
ਉਹ ਜਿਹੀਆਂ ਤੁਹਾਡੀਆਂ ਮਾਵਾਂ ਹੋਈਆਂ ਪਈਆਂ ਨੇ ਤੇ ਉਹ ਜਿਹੇ ਤੁਸੀਂ ਹੋਏ ਪਏ ਹੋ ਨਾਲ।
ਚੱਲ ਠੀਕ ਆ, ਚੰਗਾ, ਮੈਂ ਤਾਂ ਇਹੀ ਪੁੱਛਦਾ ਸੀਗਾ ਵੀ ਕਾਲਾ ਕੰਮ ਕੀ ਕਰਦਾਗਾ।
ਠੀਕ ਹੈ, ਜਾਓ ਵਗ ਜਾਓ।
ਪਿੰਡਾਂ ਦਾ ਮਾਹੌਲ ਵਧੀਆ ਸੁੱਖ।
ਹਾਂ, ਕਾਲੇ ਪਿੰਡ ਦਾ। ਤੇ ਮੇਰੀ ਗੱਲ ਸੁਣ, ਤੂੰ ਕਦੋਂ ਜਾਇਆ ਘਰੇ ਸ਼ਹਿਰ ਆਪਦੇ?
ਬਸ ਉਹ ਸਰ ਕਹਿੰਦੇ ਛੁੱਟੀ ਆ ਹਜੇ ਦੋ ਚਾਰ ਦਿਨਾਂ ਦੀ।
ਕੰਮ ਕੁਮ ਕਰਦਾ ਕੋਈ ਤੂੰ?
ਹੋਰ ਹੁਣ ਹੋਰ ਤੇਰੇ ਭਾ ਦਾ ਵਿਹਲਾ ਯਾਰ।
ਅੱਛਾ ਅੱਛਾ, ਮੈਨੂੰ ਤਾਂ ਐਂ ਸੀਗਾ ਵੀ ਰਹੇਗਾ ਦੋ ਚਾਰ ਦਿਨ ਰਹਿ ਜਾਂਦਾ।
ਨਾ ਨਾ, ਕਰਦਾ ਕੰਮ ਰਹਾਂਗੇ ਤਾਂ ਹੈਗੇ, ਉਹ ਤਾਂ ਜਿੰਨਾ ਦਿਨ ਛੁੱਟੀਆਂ ਨੇ ਹੁਣ।
ਅੱਛਾ ਅੱਛਾ ਅੱਛਾ,
ਹਾਂ।
ਚਲ ਆਹ ਗਲੀ ਵੀ ਦਿਖਾ ਕੇ ਲਿਆਉਣਾ, ਇੱਧਰ ਦੀ ਆ ਜਾ।
ਚੱਲ, ਦਰਵਾਜ਼ੇ ਹੈਗੇ ਪੁਰਾਣੇ ਜੀ?
ਇੱਧਰ ਪੁਰਾਣੇ ਦਰਵਾਜ਼ੇ ਨੇ।
ਧਰਮਸ਼ਾਲਾ।
ਓਹੋ, ਕਿੰਨੀ ਗਰਮੀ ਹੋਈ ਪਈ ਐ। ਉਰੀ ਬੋਲ ਮਾਰਦੀ ਐ ਮੰਮੀ ਨੂੰ। ਮੰਮੀ, ਮੰਮੀ, ਉਰੇ ਆਇਓ।
ਇਹਨੂੰ ਕੀ ਹੋ ਗਿਆ ਹੁਣ? ਕਾਹਤੋਂ ਬੋਲ ਮਾਰੀ ਜਾਂਦੀ ਆ? ਕੀ ਹੋ ਗਿਆ?
ਮੰਮੀ, ਅਸੀਂ ਮੇਲੇ ਤੇ ਜਾਣਾ ਤੇ ਕੱਪੜੇ ਪ੍ਰੈਸ ਕਰਤੇ ਤੁਸੀਂ?
ਕਿਉਂ? ਅਸੀਂ ਤਾਂ ਕੋਈ ਕਰੇ ਨਹੀਂ ਭਾਈ।
ਲੈ, ਮੇਲੇ ਤੇ ਜਾਣਾ ਸੀ, ਤੁਸੀਂ ਨੇ ਕੱਪੜੇ ਨਹੀਂ ਪ੍ਰੈਸ ਕਰੇ ਹਜੇ।
ਉਹ ਉੱਥੋਂ ਤੱਕ ਤਾਂ ਤੂੰ ਆ ਨਹੀਂ ਸਕਦੀ, ਉਹਦਾ ਧੁੱਪ ਲੱਗਦੀ ਆ ਮੇਲੇ ਤੇ ਨੀ ਧੁੱਪ ਲੱਗੂ ਤੈਨੂੰ ਜਾਂਦੀ ਨੂੰ।
ਤੇ ਮੱਥਾ ਟੇਕਣ ਤਾਂ ਜਾਣਾ ਹੀ ਹੈ, ਤੁਸੀਂ ਵੀ ਗੱਲਾਂ ਕਰਦੇ ਹੋ ਕਿਹੜੀਆਂ।
ਤੇ ਅਸੀਂ ਬੈਠੀਆਂ ਨੀ ਦੋ ਜਣੀਆਂ, ਅਸੀਂ ਨੀ ਜਾ ਸਕਦੇ ਆ?
ਮੈਂ ਤਾਂ ਤੁਹਾਨੂੰ ਐਂ ਪੁੱਛਿਆ ਕੱਪੜੇ ਪ੍ਰੈਸ ਕਰਤੇ ਕਿ ਨਾ।
ਨਾ ਭਾਈ, ਆਪਾਂ ਨੂੰ ਤਾਂ ਹੁੰਦੇ ਨਹੀਂ, ਤੂੰ ਕਰ ਲੈ ਪ੍ਰੈਸ।
ਮੈਨੂੰ ਨਹੀਂ ਪਤਾ ਸੀ ਸ਼ਾਮ ਨੂੰ ਮੇਲੇ ਤੇ ਜਾਵਾਂਗੇ, ਤੁਸੀਂ ਮੇਰੇ ਕੱਪੜੇ ਪ੍ਰੈਸ ਕਰ ਦਿਓ, ਠੀਕ ਹੈ? ਨਾਲੇ ਕਾਲੇ ਵੀਰੇ ਦਾ ਸੂਟ ਵੀ ਕਰ ਦਿਓ।
ਲੈ ਭਾਈ, ਸਾਡੇ ਨੀ ਪ੍ਰੈਸ ਲੀੜੇ ਹੁੰਦੇਗੇ, ਤੂੰ ਆਪਦੇ ਲੀੜੇ ਵੀ ਨੀ ਪ੍ਰੈਸ ਕਰਦੇ, ਲੈ ਆਪਦੇ ਭਰਾ ਭਰਾ ਦੇ ਕਰਦੇ ਪ੍ਰੈਸ।
ਤੁਹਾਨੂੰ ਕਰਦਿਆਂ ਨੂੰ ਕੀ ਹੁੰਦਾ, ਉਹ ਵੀ ਤਾਂ ਤੁਰੀ
ਕੀ ਹੋ ਗਿਆ ਗੁਰਜੀਤ?
ਲੈ ਕਹਿੰਦੀ ਮੇਰੇ ਤੇ ਮੇਰੇ ਭਰਾ ਦੇ ਲੀੜੇ ਪ੍ਰੈਸ ਕਰ, ਅਸੀਂ
ਫਿਰਦੇ ਸਾਰਾ ਦਿਨ।
ਤੂੰ ਇਹਨੂੰ ਮੂਹਰੇ ਮੈਂਡ ਮੈਂਡ ਕਰੀ ਜਾਂਦੀ, ਤੂੰ ਪ੍ਰੈਸ ਕਰਨੀ, ਚੱਲ ਅੰਦਰ।
ਕਲਾਣੇ ਜਾਵਾਂਗੇ। ਨਹੀਂ, ਕਹਿੰਦੇ ਅਸੀਂ ਕਲਾਣੇ ਜਾਵਾਂਗੇ।
ਪ੍ਰੈਸ ਵੀ ਨਹੀਂ ਹੁੰਦੀ ਤੇਥੋਂ।
ਮੈਨੂੰ ਐਂ ਦੱਸ, ਆਪਾਂ ਮਰ ਗਈਆਂ?
ਤੁਸੀਂ ਤਾਂ ਦੋਵੇਂ ਮੇਰੇ ਮਗਰ ਪੈ ਜਾਂਦੇ ਹੋ।
ਨਹੀਂ, ਕਹਿੰਦੀ ਮੈਂ ਮੈਂ ਜਾਊਂ ਕਲਾਣੇ, ਲੈ ਆਪਾਂ ਮਰ ਗਈਆਂ?
ਮੈਂ ਆਪ ਹੀ ਜਾਊਂ ਕਲਾਣੇ, ਕਿਸੇ ਨੇ ਨਹੀਂ ਜਾਣਾ ਹੈਗਾ, ਮੈਂ ਜਾਊਂਗੀ। ਤੂੰ ਕੰਮ ਕਰੀ, ਇਹਨੂੰ ਕੰਮ ਲਾ ਲੈ ਵੀ ਇਹ ਤੈਨੂੰ ਔਖਾ ਕਰੂਗੀ ਇਹ।
ਕਿਉਂ, ਮੇਰਾ ਭਰਾ ਵੀ ਜਾਊਗਾ, ਅਸੀਂ ਵੀ ਜਾਵਾਂਗੇ।
ਨਹੀਂ
ਨਾ ਭਾਈ, ਸਾਡੇ ਤਾਂ ਲੀੜੇ ਪ੍ਰੈਸ ਹੁੰਦੇ ਨੇ, ਆਪਦੇ ਕਰ ਲਾ।
ਆ ਮਾਸੀ ਐਵੇਂ ਚੌਧਰ ਝਾੜਦੀ ਰਹਿੰਦੀ ਉੱਤੇ।
ਸੱਚੀ ਗੱਲ ਕਹਿੰਦੀ ਆ ਉਹ। ਵੜ ਜਾ ਅੰਦਰ, ਤੈਨੂੰ ਤਾਂ ਆ ਗਈ ਗਰਮੀ ਲੱਗਣ ਲੱਗ ਗਈ ਛੇਤੀ।
ਕਹਿੰਦੀ ਐ।
ਲੈ ਪੱਕ ਗਿਆ ਗੁਰਜੀਤ?
ਹਾਂ, ਪੱਕ ਗਿਆ ਬਣੇ।
ਲੈ ਮੈਂ ਪਕਾਉਣੀ, ਤੂੰ ਦਾਣਾ ਪੱਕਾ ਜਿਹਾ ਪਾ।
ਚੱਲ ਮੈਂ ਆਹ ਤੇਲ ਲਾ ਦੂੰਗੀ, ਤੂੰ ਆਪਣਾ ਤੇਲ ਲਾ ਦੂੰਗੀ।
ਹੈਂ? ਮੈਂ ਤੂੰ ਉਧਰ ਤਿਆਰੀ ਕਰ ਲੈਂਦੀ।
ਮਾਂ, ਉਹ ਕੀ ਗੱਲ ਹੋ ਗਈ?
ਕਰਦੀ ਆ ਮੈਂ। ਹਾਂ ਪੁੱਤ।
ਤੂੰ ਯਰਸ਼ ਨੂੰ ਕੀ ਕਹਤਾ ਵੀ ਮੇਲੇ ਤੇ ਜਾਣਾ ਨਹੀਂ ਅਸੀਂ ਨੇ?
ਹਾਂ ਪੁੱਤ, ਮੈਂ ਆਖਿਆ ਵੀ ਮੇਲੇ ਤੇ ਜਾਣਾ ਨਹੀਂਗਾ।
ਉਹ ਅਸੀਂ ਮੇਲਾ ਦੇਖ ਕੇ ਆਉਣਾ ਵਾ ਫਿਰ।
ਤੇ ਆ ਆ ਜਾਊਗੀ ਤੇਰੀ ਮਾਸੀ ਥੰਮ ਲੈ ਕੇ।
ਉਹ ਮਾਸੀ ਆਪਦੀ ਥਾਂ ਜਾਊ, ਅਸੀਂ ਮੱਥਾ ਟੇਕ ਕੇ ਆਵਾਂਗੇ ਫਿਰ। ਕਾਲਾ ਜਾਊ ਮੇਲਾ ਦੇਖਣ, ਅਸੀਂ ਮੇਲਾ ਦੇਖ ਕੇ ਆਵਾਂਗੇ।
ਆੜਤੀ ਤਾਂ ਪੈਸੇ ਨਾ ਖਵਾਈ ਜਾਈ ਕਿਤੇ।
ਪੁੱਤ ਆ ਦੇਖ, ਤੇਰੇ ਨਾਲ ਪੈਲਸ ਜੋ ਨਾ ਕੀ ਕਰੀ ਤੀ, ਐਂ ਤੇਰੇ ਨਾਲ ਹੁਣ ਕਰੂਗੀ ਉਹ। ਤੁਸੀਂ ਜਾਣਾ ਹੈ ਦੋਨੇ ਜੀ ਮਗਰੋਂ ਜਾਇਓ, ਪਰ ਅਸੀਂ ਨਾਲ ਨਹੀਂ ਪਈ ਜਾਂਦੀਆਂ।
ਦੋਨੇ ਭੈਣ ਭ-
ਉਹ ਮਾਸੀ, ਆਏ ਕੀ ਹੁੰਦਾਗਾ?
ਮੈਂ ਕਹਿੰਦੀ ਆ ਉੱਥੇ ਕਾਲਾ ਖਾਣ ਕੁੱਤਾ ਗਿਆ, ਤੇਰੇ ਪੈਸੇ ਖਵਾਈ ਜਾਊ ਆੜਤੀ ਤੋਂ ਲੈ ਲੈ ਕੇ।
ਉਹ ਵੱਧ ਤੋਂ ਵੱਧ ਪਕੌੜੇ ਖਾ ਲੈਣ, ਪਤੋੜ ਖਾ ਲੈਣ, ਜਲੇਬੀਆਂ ਖਾ ਲੈਣ, ਕੀ ਖਾ ਲੈਣਗੇ ਉੱਥੇ ਉਹ।
ਕੋਈ ਨਾ ਪੁੱਤ, ਅੱਜ ਤਾਂ ਪੰਦਰਾਂ ਦਿਨ ਚੱਲੂ, ਤੁਸੀਂ ਦੋਨੇ ਜਣੇ ਜਾ ਆਇਓ ਫਿਰ, ਕੋਈ ਨਹੀਂ।
ਕੋਈ ਨਾ, ਕਾਲੇ ਨੂੰ ਵੀ ਨਾਲ ਹੀ ਲੈ ਜਾਂਗੇ, ਅਸੀਂ ਮੇਲਾ ਦੇਖ ਕੇ ਆਵਾਂਗੇ।
ਆ ਉਹਦੇ ਨਾਲ ਜਾਇਓ, ਕਾਲੇ ਨਾਲ।
ਹਾਂ।
ਚੱਲ ਬਾਗ ਜੀ ਫਿਰ ਭਾਈ, ਆਪਦੀਆਂ ਮਰਜ਼ੀਆਂ ਕਰਿਆ ਕਰੋ, ਫਿਰ ਪੁੱਛਦੇ ਕਿਉਂ ਹੁੰਦੇ ਆ ਜੇ ਤੁਸੀਂ ਆਪਦੀ ਮਰਜ਼ੀ ਕਰਨੀ ਆ?
ਚੱਲ ਕੋਈ ਨਾ ਗੁਰਜੀਤ, ਮਗਰੋਂ ਜਾ ਆਉਣਗੇ।
ਜਾਂ ਤਾਂ ਆਉਣਗੇ ਨਾਲ ਭੈਣੇ, ਉਹਨੂੰ ਘੜੀਸਣ ਗਿਆ ਉਹਦੇ ਸਾਲੇ ਨੂੰ, ਪੰਜ ਹਜ਼ਾਰ ਤੋਂ ਬਿਨਾਂ ਤਾਂ ਇਹ ਤੁਰਦੇ ਨਹੀਂਗੇ।
ਪਹਿਲਾਂ ਦੇਖ ਲੈ ਕਿਵੇਂ ਆ ਕੇ ਇੱਥੇ ਪਰਥੱਲਾ ਮਾਰ ਕੇ ਬਹਿੰਦਾ।
ਇਹਨੇ ਵੀ ਲਹੂ ਪੀ ਲਿਆ ਆਪਣਾ ਤਾਂ ਲੈ।
ਮੈਂ ਨਹੀਂ ਦੇਖਦਾ, ਇਹ ਆਪਦਾ ਆਪਣਾ ਵੀ ਥੋੜਾ ਜਿਹਾ ਮਗਰ ਲੱਗਦਾ ਇਹਨਾਂ ਦੇ।
ਆਏਂ ਨੀ ਕਹਿ ਸਕਦੇ ਵੀ ਆਪਦੇ ਘਰੇ ਜਾ, ਆਪਣਾ ਸੱਦ ਕੀ ਪੰਗਾ ਕਰ ਲਿਆ, ਪਤਾ ਨਹੀਂ ਸੱਦਦੀਆਂ ਉਹਨੂੰ ਚੱਲੀ ਜਾਂਦੀਆਂ ਇੱਕ ਨੂੰ ਆ ਦੂਜਾ ਹੋਰ ਆ, ਕਿਤੇ ਲੀੜੇ ਪ੍ਰੈਸ ਕਰਦੇ ਤੇ ਕਿਤੇ ਕੁਛ ਲਿਆ ਦੇ ਖਾਣ ਨੂੰ, ਬੰਨ ਸਵੰਨੇ ਇਹ ਭਾਲਦੇ ਨੇ।
ਹੁਣ ਉਹਦੇ ਜਵਾਕ ਨੇ ਖੇਤ ਜਾਣਾ ਸੀ, ਹੁਣ ਉਹ ਤੁੰਨੀ ਜਾਂਦੀ ਹੈ, ਕਹਿੰਦੀ ਮੈਂ ਨਾਲ ਜਾਣਾ। ਆਪੀ ਮਗਰੋਂ ਦੋਨੇ ਜਾ ਆਉਣਗੇ ਕਾਲੇ ਨਾਲ।
ਨਾ ਇਹ ਤਾਂ ਕਾਲੇ ਨਾਲ ਜਾਊਗਾ, ਨਾ ਇਹਨੂੰ ਬਾਹਰ ਬਿਠਾਉਣਗੇ, ਇਹ ਇਕੱਲੇ ਪਕੌੜੇ ਖਾਣਗੇ।
ਨਾਲੇ ਖਾ ਖਾ ਕੇ ਰਿੰਗ ਰੋਡ ਉੱਥੇ ਫਿਰ ਝਾਕੀ ਜਾਊਗਾ।
ਹਾਂ ਕ-
ਐ ਨਾ ਪਤਾ ਮੱਥਾ ਵੀ ਨਾ ਟੇਕਣ ਦੇ ਜਵਾਕ।
ਜੀ। ਸਾਰਿਆਂ ਨੂੰ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਉਹਨਾਂ ਦੋਸਤ ਮਿੱਤਰ ਰਿਸ਼ਤੇਦਾਰਾਂ ਦਾ ਜਿਹੜੇ ਸਮਾਂ ਕੱਢ ਕੇ ਸਾਡੀ ਵੀਡੀਓ ਨੂੰ ਵੇਖਦੇ ਆ ਜੀ, ਤੇ ਜਿਹੜੇ ਵੀ ਕਮੈਂਟ ਕਰਕੇ ਸਾਨੂੰ ਸਪੋਰਟ ਕਰ ਰਹੇ ਆ, ਉਹਨਾਂ ਦੇ ਜਿਹੜੇ ਨਾਮ ਨੇ ਕਮੈਂਟਾਂ ਤੇ ਅਰਸ਼ ਕੌਰ ਬੋਲਣਗੇ।
Jaswinder Kaur Jassi, Manveer Kaur Grewal Kulrian, Sandeep Grewal Riond, Sukhwinder Dadupur, Gurvinder Kaur U S A, Gurpal Singh Singapore, Noor Kaur Riond, Navneet Kaur Moga, Kaku Dhaliwal, Amritpal Singh Mal Singh Wala.
ਤੇ ਇਦਾਂ ਹੀ ਸੋਹਣੇ ਸੋਹਣੇ ਕਮੈਂਟ ਕਰਕੇ ਤੁਸੀਂ ਸਾਨੂੰ ਸਪੋਰਟ ਕਰਦੇ ਰਹੋ ਜੀ, ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਜ਼ਰੂਰ ਕਰੋ ਅੱਗੇ।
ਬਾਕੀ ਜਿਹੜਾ ਅਸੀਂ ਪਹਿਲਾ ਭਾਗ ਬਣਾਇਆ ਜੀ ਇਸ ਵੀਡੀਓ ਦਾ, ਉਹਨੂੰ ਵਧੀਆ ਰਿਸਪੌਂਸ ਮਿਲਿਆ, ਤਾਂ ਹੀ ਅਸੀਂ ਦੂਜਾ ਭਾਗ ਬਣਾਉਣ ਦੀ ਕੋਸ਼ਿਸ਼ ਕਰੀ ਆ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਤੀਜਾ ਭਾਗ ਆ ਜਿਹੜਾ ਅਸੀਂ ਬਣਾਈਏ ਜਾਂ ਨਾ। ਜੇ ਤੁਹਾਨੂੰ ਵਧੀਆ ਲੱਗਦਾ ਤਾਂ ਤੀਜਾ ਭਾਗ ਅਸੀਂ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।
ਸਤਿ ਸ੍ਰੀ ਅਕਾਲ।